ਜਾਣ ਦੇ ਵਿੱਚ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਗੱਲ ਕਰੀਏ ਤਾਂ ਆਪਣੇ ਯੂਥ ਦੀ ਜਾਂ ਮੁੰਡਿਆਂ ਦੀ, ਕਿ ਮਰਦ ਜਿਹੜਾ ਉਹਨੂੰ ਕਿਤੇ ਨਾ ਕਿਤੇ ਇਸ ਦੀ ਚਪੇਟ 'ਚ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਕਿ ਚਲੋ ਆਪਣੀਆਂ ਬੀਬੀਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬੱਸ ਪਾਸ ਫ੍ਰੀ ਕੀਤਾ ਗਿਆ, ਪਰ ਜੇ ਆਪਾਂ ਹੁਣ ਮਰਦਾਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਆਉਣ ਜਾਣਾ ਜਿਹੜਾ ਉਹ ਬਹੁਤ ਹੀ ਔਖਾ ਮੁਸ਼ਕਲ ਹੋ ਰਿਹਾ ਉਹਦੇ ਵਿੱਚ। ਤਾਂ ਤੁਹਾਨੂੰ ਪਤਾ ਹੀ ਹੈ ਕਿ ਅਗਰ ਆਪਾਂ ਹੁਣ ਜਿਹੜਾ ਵਿਸ਼ਾ ਲਿਆ ਉਹ ਕਿਤੇ ਨਾ ਕਿਤੇ ਇੱਕ ਜੀਰਕਪੁਰ ਤੋਂ ਬੰਦਾ ਪਟਿਆਲੇ ਜਾਂਦਾ ਹੈ, ਉਹਨੂੰ ਸੱਤ ਅੱਠ ਹਜ਼ਾਰ ਮਿਲਦਾ ਅਤੇ ਉਹਨੂੰ ਹੁਣ ਇਹੀ ਗੱਲ ਕਹਿ ਰਹੇ ਨੇ ਕਿ ਆਉਣ ਜਾਣ ਦੇ ਵਿੱਚ ਮੇਰਾ ਤਿੰਨ ਹਜ਼ਾਰ ਰੁਪਈਆ ਨਿਕਲ ਜਾਂਦਾ ਅਤੇ ਮੈਨੂੰ ਸੱਤ ਅੱਠ ਹਜ਼ਾਰ ਦੇ ਵਿੱਚ ਚਾਰ ਹਜ਼ਾਰ ਬਚਿਆ, ਤਾਂ ਉਹਦੇ ਵਿੱਚ ਮੈਂ ਕੀ ਗੁਜ਼ਾਰਾ ਕਰੂੰਗਾ ਜਾਂ ਕੀ ਮੈਂ ਉਹਦੇ ਵਿੱਚ ਬੱਚੇ ਪਾਲੂੰਗਾ। ਤਾਂ ਹੁਣ ਉਹਨਾਂ ਨੇ ਗੱਲ ਇਹੀ ਕਿਹਾ ਕਿ ਭਾਈ ਹੁਣ ਮੇਰੀ ਘਰ ਵਾਲੀ ਮੈਨੂੰ ਇਹ ਤਾਣਾ ਮਾਰਦੀ ਹੈ ਕਿ ਤੂੰ ਘਰੇ ਬਹਿ ਜਾ ਤੇ ਤੂੰ ਘਰ ਤਾਂ ਚੱਲਣਾ ਨਹੀਂ, ਅਤੇ ਮੈਨੂੰ ਹੀ ਕੋਈ ਸੱਤ ਅੱਠ ਹਜ਼ਾਰ ਦੀ ਜੋਬ ਲਵਾ ਦੇ ਕਿ ਵੱਧ ਤੋਂ ਵੱਧ ਮੇਰਾ ਪੰਜ ਛੇ ਸੌ ਰੁਪਈਆ ਲੱਗਿਆ ਕਰੂ ਅਤੇ ਬਾਕੀ ਦੇ ਵਿੱਚ ਆਪਾਂ ਗੁਜ਼ਾਰਾ ਕਰ ਲਿਆ ਕਰਾਂਗੇ। ਤਾਂ ਹੁਣ ਜੋ ਆਪਾਂ ਵਿਸ਼ਾ ਲੈ ਕੇ ਆਏ ਹਾਂ, ਤੁਹਾਨੂੰ ਕੀ ਲੱਗਦਾ ਕਿ ਇਹ ਹੁਣ ਘਰ ਘਰ ਦੀ ਕਹਾਣੀ ਬਣਦੀ ਨਜ਼ਰ ਆ ਰਹੀ ਹੈ ਜਾਂ ਇਹਦੇ ਵਿੱਚ ਹੁਣ ਇਕੱਲਾ ਪੰਜਾਬ ਹੈ? ਜੇ ਪੰਜਾਬ ਦੀ ਗੱਲ ਕਰੀਏ ਤਾਂ ਇਕੱਲਾ ਜਿਹੜੇ ਬਜ਼ੁਰਗ ਨੇ ਉਹ ਵੀ ਤੁਹਾਨੂੰ ਪਤਾ ਹੀ ਹੈ ਕਿ ਜੇ ਆਪਾਂ ਜੈਂਟਸ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਕਿਤੇ ਨਾ ਕਿਤੇ ਕਿਰਾਇਆ ਖਰਚਣਾ ਪੈਂਦਾ ਉਹਨਾਂ ਨੂੰ। ਤਾਂ ਇਹਦੇ ਵਿੱਚ ਹੁਣ ਘਰ ਦਾ ਕਲੇਸ਼ ਹੈ ਜਾਂ ਕਿਤੇ ਨਾ ਕਿਤੇ ਮੈਂਟਲੀ ਅਪਸੈਟ ਰਹਿਣਾ, ਲੜਾਈ ਝਗੜਾ ਰਹਿਣਾ, ਇਹ ਵੀ ਕਿਤੇ ਨਾ ਕਿਤੇ ਹੁਣ ਕਾਰਨ ਬਣਦਾ ਜਾ ਰਿਹਾ। ਜਿਹੜੀਆਂ ਬੱਬੀਆਂ ਨੂੰ ਆਪਾਂ ਫ੍ਰੀ ਬੱਸ ਪਾਸ ਕਰ ਸਰਕਾਰ ਨੇ ਦਿੱਤੇ ਹੋਏ ਨੇ। ਤਾਂ ਇਸ ਵਿਸ਼ੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਲਾਈਕ ਕਰਿਓ ਤੇ ਇਸ ਪ੍ਰੋਗਰਾਮ ਨੂੰ aone punjabi Tv ਤੇ ਪਾਵਰ ਆਫ ਵਰਲਡ ਤੇ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਐਨ ਆਰ ਆਈ ਵੀਰਾਂ ਦਾ ਜੋ ਸਾਨੂੰ ਕੋਈ ਵਿਸ਼ਾ ਦਿੰਦੇ ਨੇ ਤੇ ਨਾਲ ਸਾਡੇ ਆਪਣੇ ਵਿਚਾਰ ਸਾਂਝੇ ਕਰਦੇ ਨੇ। ਤੇ ਨਾਲ ਹੀ ਮੈਂ ਇਸ ਤੋਂ ਇਲਾਵਾ ਹੋਰ ਜਿਹੜੇ ਪ੍ਰੋਗਰਾਮ ਨੇ ਜਿਹੜੇ ਅਸੀਂ ਗਿਆਰਾਂ ਵਜੇ, ਢਾਈ ਵਜੇ ਤੇ ਚਾਰ ਵਜੇ ਤੁਹਾਡੇ ਰੂਬਰੂ ਲੈ ਕੇ ਆਉਂਦੇ ਹਾਂ। ਤੋਂ ਅੱਜ ਆਪਾਂ ਵਿਸ਼ਾ ਲੈ ਕੇ ਆਏ ਹਾਂ ਕਿ ਬੱਸ ਦਾ ਕਿਰਾਇਆ ਵਧਣ ਨਾਲ ਲੋਕ ਹੋ ਰਹੇ ਨੇ ਪਰੇਸ਼ਾਨ। ਤਾਂ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਜ਼ਿਆਦਾ ਹੁਣ ਟ੍ਰੈਫਿਕ ਹੈ ਜਿਹੜੀ ਉਹ ਵੀ ਵਧੀਆ ਕਿਤੇ ਨਾ ਕਿਤੇ ਵਿੱਚ ਅਸਰ ਪਾਉਂਦੀ ਹੈ ਕਿ ਸਾਨੂੰ ਪਤਾ ਹੀ ਹੈ ਕਿ ਜਿਹੜੇ ਹਿਸਾਬ ਨਾਲ ਪਾਪੂਲੇਸ਼ਨ ਵਧ ਰਹੀ ਹੈ ਉਸ ਹਿਸਾਬ ਨਾਲ ਸਾਨੂੰ ਬੱਸਾਂ ਵੀ ਜ਼ਿਆਦਾ ਸਰਕਾਰਾਂ ਨੂੰ ਵਧਾਉਣੀਆਂ ਪੈ ਰਹੀਆਂ ਨੇ, ਰੋਡਾਂ 'ਤੇ ਵੀ ਟ੍ਰੈਫਿਕ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਤਾਂ ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਕੀ ਹੈ ਕਿ ਜਿਹੜੇ ਅੱਜ ਕੱਲ੍ਹ ਲੋਕ ਕੰਮਕਾਰ 'ਤੇ ਤੇ ਜਾਂ ਵਿਹਲੇਪਣ ਜ਼ਿਆਦਾ ਹੋ ਗਿਆ ਜਾਂ ਲੋਕ ਕਿਤੇ ਨਾ ਕਿਤੇ ਹੁਣ ਘੁੰਮਣਾ ਫਿਰਨਾ ਜ਼ਿਆਦਾ ਸਟਾਰਟ ਕਰ ਗਏ। ਤਾਂ ਅਗਰ ਆਪਾਂ ਹੁਣ ਗੱਲ ਕਰ ਲੈਂਦੇ ਹਾਂ ਕਿ ਇਹਦੇ ਵਿੱਚ ਆਖਰ ਜਿਹੜੇ ਇਨਸਾਨ ਨੇ ਜਾਂ ਮਰਦ ਨੇ, ਉਹ ਤੁਹਾਨੂੰ ਪਤਾ ਹੀ ਹੈ ਕਿ ਕਈ ਵਾਰ ਐਸਾ ਵੀ ਦੇਖਣ ਨੂੰ ਮਿਲਦਾ, ਅਗਰ ਆਪਾਂ ਬੱਸ ਦੇ ਵਿੱਚ ਸਫ਼ਰ ਕਰਦੇ ਹਾਂ ਜਿੱਥੇ ਚਾਰ ਬੀਬੀਆਂ ਖੜ੍ਹੀਆਂ ਨੇ ਤਾਂ ਬੱਸ ਕਨੈਕਟਰ ਉੱਥੇ ਰੋਕਣ ਦੀ ਬਜਾਏ, ਡਰਾਈਵਰ ਲਾ ਲਈਏ ਜੀ, ਉਹ ਰੋਕਣ ਦੀ ਬਜਾਏ ਬੱਸ ਨੂੰ ਅੱਗੇ ਕ੍ਰੋਸ ਕਰਕੇ ਲੈ ਜਾਂਦਾ। ਅਗਰ ਉੱਥੇ ਕੋਈ ਬਜ਼ੁਰਗ ਖੜ੍ਹਾ ਹੈ, ਕੋਈ ਮਰਦ ਹੈ ਜਾਂ ਕੋਈ ਬ- ਮੁੰਡਾ ਖੜ੍ਹਾ ਹੈ, ਅੱਗੇ ਉਹਨਾਂ ਨੇ ਜਾਣਾ ਹੁੰਦਾ ਜੋਬ ਲਈ, ਉਹ ਵੀ ਕਿਤੇ ਨਾ ਕਿਤੇ ਉੱਥੇ ਵੀ ਉਹਨੂੰ ਵਿਚਾਰੇ ਨੂੰ ਮੈਂ ਅੱਸੀ ਦਾ ਦੇਖਣਾ ਪੈਂਦਾ ਹੈ ਕਿ ਇੱਕ ਤਾਂ ਬੱਸ ਤੋਂ ਪਹਿਲਾਂ ਹੀ ਲੇਟ ਹੁੰਦਾ ਕਿ ਦੂਜੇ ਪਾਸੇ ਉੱਥੇ ਬੱਸ ਨਹੀਂ ਕਿਤੇ ਨਾ ਕਿਤੇ ਖੜ੍ਹਦੀਆਂ, ਤਾਂ ਉਹ ਵੀ ਕਿਤੇ ਨਾ ਕਿਤੇ ਕਾਰਨ ਹੁੰਦਾ ਉਤੋਂ ਜੋਬ ਜਿਹੜੀ ਜੋਬ ਹੈ ਉਹ 'ਤੇ ਲੇਟ ਜਾਣ ਦਾ। ਅੱਗੇ ਮਾਲਕ ਕੀ ਕਰਦਾ, ਕੀ ਨਹੀਂ ਕਹਿੰਦਾ, ਕੀ ਉਹਦਾ ਮੂਡ ਖਰਾਬ ਹੁੰਦਾ ਜਾਂ ਚਾਰ ਗੱਲਾਂ ਨੂੰ ਕੀ ਇਸ ਪਰਿਵਾਰ ਘਰ ਨੂੰ ਚਲਾਉਣ ਵਾਸਤੇ ਗੱਲਾਂ ਸੁਣਨੀਆਂ ਪੈਂਦੀਆਂ ਨੇ ਦਫ਼ਤਰ ਦੇ ਵਿੱਚ, ਉਹ ਵੀ ਤੁਸੀਂ ਰੂਬਰੂ ਹੋ, ਸਭ ਜਾਣਦੇ ਹੋ। ਕਿਉਂਕਿ ਜ਼ਿਆਦਾਤਰ ਲੋਕ ਆਪਾਂ ਬੱਸਾਂ ਦੇ ਵਿੱਚ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜੋਬ ਕਰਨ ਲਈ ਜਾਂਦੇ ਹਾਂ, ਤਾਂ ਉੱਥੇ ਤੁਹਾਨੂੰ ਪਤਾ ਹੀ ਹੈ ਕਿ ਜਿਹੜੀਆਂ ਬੀਬੀਆਂ ਨੇ ਇਹ ਵੀ ਕਿਤੇ ਨਾ ਕਿਤੇ ਬੱਸ ਫੁੱਲ ਹੋਣ ਦਾ ਕਾਰਨ ਬਣੀਆਂ ਨੇ।
ਅਸੀਂ ਇਹ ਨਹੀਂ ਕਹਿੰਦੇ ਕਿ ਬੀਬੀਆਂ ਨੂੰ ਜਿਹੜਾ ਪਾਸ ਪਾਸ ਹੈ ਉਹ ਨਹੀਂ ਦੇਣਾ ਚਾਹੀਦਾ, ਪਰ ਕਿਤੇ ਨਾ ਕਿਤੇ ਇੱਕ ਲਿਮਿਟ 'ਚ ਦੇਣਾ ਉਹ, ਕਿ ਕੁਝ ਬੀਬੀਆਂ ਤਾਂ ਐਸੀਆਂ ਨੇ ਕਿ ਚੱਲ ਯਾਰ ਆਪਾਂ ਆਪਣੇ ਗੁਆਂਢ ਨੂੰ ਆਪਣੇ ਰਿਸ਼ਤੇਦਾਰੀ 'ਚ ਮਿਲ ਲੈਂਦੇ ਹਾਂ, ਚੱਲ ਆਪਾਂ ਬਾਬੇ ਦੇ ਦਰਸ਼ਨ ਕਰ ਲੈਂਦੇ ਹਾਂ, ਜਾਂ ਕਿਤੇ ਨਾ ਕਿਤੇ ਆਪਾਂ ਕਿਤੇ ਆਪਣੇ ਰਿਸ਼ਤੇਦਾਰੀ 'ਚ ਹੀ ਆਉਂਦੇ ਹਾਂ। ਉਹ ਕਿਤੇ ਨਾ ਕਿਤੇ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਕਿ ਬੀਬੀਆਂ ਘੱਟ ਗੁਰਦ ਮਤਲਬ ਜੇ ਘਰ ਕਹਿ ਦਈਏ ਘਰ ਘੱਟ ਦੇਖਣ ਨੂੰ ਮਿਲਦੀਆਂ ਨੇ, ਬਾਹਰ ਜ਼ਿਆਦਾ ਬੱਸਾਂ ਦੇ ਵਿੱਚ ਸਫ਼ਰ ਕਰਦੀਆਂ ਜ਼ਿਆਦਾ ਨਜ਼ਰ ਆ ਰਹੀਆਂ ਨੇ। ਤਾਂ ਉਹਦੇ ਕਾਰਨ ਸਾਡੇ ਜਿਹੜੇ ਮਰਦ ਨੇ, ਇਨਸਾਨ ਨੇ ਆਪਾਂ ਕਹਿ ਦਈਏ, ਉਹਨਾਂ ਨੂੰ ਕਿਤੇ ਨਾ ਕਿਤੇ ਇਹਦਾ ਖਮਿਆਜ਼ਾ ਭੁਗਤਣਾ ਪੈਂਦਾ ਜਿਹੜਾ ਜੋਬ ਲਈ ਡੇਲੀ ਜਾਂਦੇ ਨੇ। ਤਾਂ ਕਿ ਜੇ ਵਾਰ ਜ਼ਿਆਦਾ ਹੁੰਦੀਆਂ ਨੇ ਬੀਬੀਆਂ, ਤੁਹਾਨੂੰ ਪਤਾ ਹੀ ਅਗਰ ਬੰਦਾ ਕੋਈ ਪਿੱਛੇ ਖੜਾ ਹੋਵੇਗਾ ਤਾਂ ਬੀਬੀ ਨੂੰ ਝਿਜਕ ਜਿਹੀ ਆਉਂਦੀ ਹੈ ਕਿ ਪਹਿਲਾਂ ਬੀਬੀਆਂ ਨੂੰ ਚੜ੍ਹ ਲੈਣ ਤੋਂ ਬਾਅਦ 'ਚ ਮੈਂ ਚੜ੍ਹ ਜਾਂਗਾ। ਤਾਂ ਅਗਰ ਬੀ ਬੰਦਾ ਖੜਾ ਵੀ ਹੁੰਦਾ ਤਾਂ ਬੀਬੀਆਂ ਧੱਕਾ ਮਾਰਨੇ ਸਟਾਰਟ ਕਰ ਦਿੰਦੇ, ਭਾਈ ਅੱਗੇ ਹੋ ਜਾ, ਅੱਗੇ ਹੋ ਜਾ। ਤੁਹਾਨੂੰ ਪਤਾ ਹੀ ਹੈ, ਨਾ ਬੰਦਾ ਬੋਲ ਸਕਦਾ ਨਾ ਕੁਝ ਕਹਿ ਸਕਦਾ ਹੈ ਕਿ ਕੱਲ੍ਹ ਨੂੰ ਹੋਰ ਇਹ ਨਾ ਕਿਤੇ ਗੱਲ ਆ ਜਿਹੜੀ ਉਹ ਮੇਰੇ 'ਤੇ ਆ ਜੇ, ਤਾਂ ਮੇਰੀ ਇੱਜ਼ਤ ਦਾ ਜਿਹੜਾ ਉਹ ਹੈ ਕਿਤੇ ਉਹ 'ਤੇ ਦਾਗ ਨਾ ਲੱਗ ਜੇ। ਤਾਂ ਇਹ ਵੀ ਬੰਦਾ ਕਿਤੇ ਨਾ ਕਿਤੇ ਚਾਰ ਵਾਰ ਸੋਚਦਾ ਹੈ ਚੀਜ਼ਾਂ ਬੱਸ ਚੜ੍ਹਨ ਤੋਂ ਪਹਿਲਾਂ, ਜਾਂ ਧੱਕਾ ਪੈਂਦਾ ਪਿੱਛੋਂ ਉਹ ਗੱਲ ਕਰਨ ਦਾ, ਕਿਤੇ ਨਾ ਕਿਤੇ ਉਹ ਵਿਚਾਰੇ ਨੂੰ ਆਪਣਾ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ। ਉਹ ਕਿਤੇ ਨਾ ਕਿਤੇ ਔਖਾ ਸੌਖਾ ਚੜ੍ਹਦਾ ਜਾਂਦਾ, ਬੜਾ ਔਖਾ ਚੜ੍ਹ ਬੱਸਾਂ ਦੇ ਵਿੱਚ ਆਉਂਦਾ, ਲਮਕ ਕੇ ਆਉਂਦਾ ਜਾਂ ਟਾਕੀਆਂ 'ਚ ਆਉਂਦਾ, ਪਰ ਉਹ ਕਿਤੇ ਨਾ ਕਿਤੇ ਨਾਲੇ ਤਾਂ ਪੈਸੇ ਖਰਚਦਾ ਜੇਬ 'ਚੋਂ, ਨਾਲੇ ਉਹਨੂੰ ਕਿਤੇ ਨਾ ਕਿਤੇ ਆਉਣ ਜਾਣ ਦੇ ਵਿੱਚ ਦਿੱਕਤ ਵੀ ਆ ਰਹੀ ਹੈ। ਸਭ ਤੋਂ ਵੱਡਾ ਕਾਰਨ ਇਹ ਆ। ਹੁਣ ਆਪਾਂ ਇਸ ਵਿਸ਼ੇ 'ਤੇ ਗੱਲਬਾਤ ਕਰਾਂਗੇ ਤੇ ਇਸ ਵਿਸ਼ੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਲਾਈਕ ਕਰਿਓ। ਤੁਸੀਂ ਇਸ ਵਿਸ਼ੇ ਨੂੰ ਕਿਵੇਂ ਦੇਖਦੇ ਹੋ ਕਿ ਜੋ ਸਰਕਾਰਾਂ ਨੇ ਬੀਬੀਆਂ ਨੂੰ ਫ੍ਰੀ ਪਾਸ ਦਿੱਤਾ ਉਹਦਾ ਮਿਸਯੂਜ਼ ਹੋ ਰਿਹਾ ਹੈ ਜਾਂ ਕਿਤੇ ਨਾ ਕਿਤੇ ਉਹ ਲਾਭਦਾਇਕ ਹੈ? ਉਹਦੇ ਨਾਲ ਅਗਰ ਆਪਾਂ ਜਿਹੜੇ ਆਪਣੇ ਮਰਦ ਨੇ, ਬੰਦੇ ਨੇ ਜਿਹੜੇ ਜਾਂਦੇ ਨੇ ਜੋਬਾਂ ਤੇ ਜਾਂ ਕਿਤੇ ਬਜ਼ੁਰਗ ਨੇ ਜਿਹੜੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਚੀਜ਼ ਦਾ ਜਿਹੜਾ ਕਠਿਨਾਈ ਕਰਨ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਆਉਣ ਜਾਣ ਦੇ ਵਿੱਚ ਉਹਨਾਂ ਨੂੰ ਕਿਤੇ ਨਾ ਕਿਤੇ ਜਾਣਾ ਪੈਂਦਾ। ਤਾਂ ਤੁਹਾਨੂੰ ਹੁਣ ਕੀ ਲੱਗਦਾ ਕਿ ਜੋ ਆਪਾਂ ਗੱਲਬਾਤ ਕਰ ਰਹੇ ਹਾਂ ਇਹਦੇ ਵਿੱਚ ਕਿੰਨੀ ਸੱਚਾਈ ਹੈ ਕਿ ਬੀਬੀਆਂ ਨੂੰ ਜੋ ਆਪਾਂ ਫਾਇਦਾ ਦਿੱਤਾ ਉਹਦਾ ਹੁਣ ਫਾਇਦਾ ਹੋ ਰਿਹਾ ਹੈ ਪੰਜਾਬ ਸਰਕਾਰ ਵੱਲੋਂ ਜਾਂ ਨੁਕਸਾਨ? ਕਿ ਤੁਹਾਨੂੰ ਪਤਾ ਹੀ ਹੈ ਕਿ ਅਗਰ ਇੱਕ ਚੀਜ਼ ਦਾ ਫਾਇਦਾ ਹੁੰਦਾ ਹੈ ਤਾਂ ਦੂਜੇ ਪਾਸੇ ਨੁਕਸਾਨ ਜ਼ਰੂਰ ਹੋਏਗਾ। ਇਹ ਤਾਂ ਹੋ ਨਹੀਂ ਸਕਦਾ ਕਿ ਆਪਾਂ ਜੋ ਚੀਜ਼ ਲਾਭ ਲੈ ਕੇ ਆਉਂਦੇ ਹਾਂ, ਹੁਣ ਇੱਕ ਤਾਂ ਪੰਜਾਬ ਸਰਕਾਰ ਤੇ ਕਰੋੜਾਂ ਅਰਬਾਂ ਰੁਪਏ ਦਾ ਜੇ ਆਪਾਂ ਕਹਿ ਦਈਏ ਫ੍ਰੀ ਵਾਲੀ ਸੁਵਿਧਾ, ਚਾਹੇ ਬਿਜਲੀ ਦੀ ਗੱਲ ਕਰ ਦਈਏ, ਬੀਬੀਆਂ ਦੀ ਸਫ਼ਰ ਦੀ ਗੱਲ ਕਰ ਲਈਏ, ਉਹ ਵੀ ਕਿਤੇ ਨਾ ਕਿਤੇ ਕਰੋੜਾਂ ਘਾਟਾ ਪੈ ਰਿਹਾ ਪੰਜਾਬ ਸਰਕਾਰ ਨੂੰ। Daily P P S C B board ਆ ਜਿਹੜਾ ਪੰਜਾਬ ਰਾਜ ਬਿਜਲੀ ਬੋਰਡ, ਉਹ ਵੀ ਲੱਖਾਂ ਰੁਪਏ ਦੇ ਘਾਟੇ ਜਾ ਰਿਹਾ ਹੈ। ਜੇ ਆਪਾਂ ਪੀ ਆਰ ਟੀ ਸੀ ਦੀ ਗੱਲ ਕਰ ਲੈਂਦੇ ਹਾਂ, ਰੋਡਵੇਜ਼ ਦੀ ਗੱਲ ਕਰ ਲੈਂਦੇ ਹਾਂ, ਉਹ ਵੀ ਕਿਤੇ ਨਾ ਕਿਤੇ ਘਾਟੇ 'ਚ ਜਾ ਰਹੀਆਂ ਨੇ। ਸੁਵਿਧਾਵਾਂ ਦੋ, ਪਰ ਉਨੀਆਂ ਦੋ ਜਿਹੜੇ ਜ਼ਰੂਰਤਮੰਦ ਨੇ, ਕੋਈ ਵੀ ਹੋਵੇ, ਉਹਦੇ ਵਿੱਚ ਜਾਤ ਪਾਤ ਨਹੀਂ ਦੇਖਣੀ ਚਾਹੀਦੀ। ਜਿਸ ਬੰਦੇ ਕੋਲ ਕਪੈਸਿਟੀ ਹੈ, ਚਾਹੇ ਜਨਰਲ ਕੈਟਾਗਰੀ ਦਾ ਹੈ, ਚਾਹੇ ਕੋਈ ਵੀ ਹੋਰ ਦਾ ਹੈ, ਐਸ ਸੀ ਹੈ, ਬੀ ਸੀ ਹੈ, ਅਗਰ ਉਹਦੇ ਕੋਲ ਕਪੈਸਿਟੀ ਹੈ ਬਿੱਲ ਪੇ ਕਰਨ ਦੀ, ਖਰਚਾ ਚੱਕਣ ਦੀ, ਤਾਂ ਜ਼ਰੂਰ ਕਿਤੇ ਨਾ ਕਿਤੇ ਉਸ ਬੰਦੇ ਨੂੰ ਵੀ ਸਰਕਾਰ ਦਾ ਜਿਹੜਾ ਸਾਥ ਦੇਣਾ ਚਾਹੀਦਾ ਹੈ। ਉਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਆਪਣੇ ਨਾਲ ਸੰਜੀਵ ਸ਼ਰਮਾ ਜੀ ਜੁੜੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸੰਜੀਵ ਸ਼ਰਮਾ ਜੀ,
ਸਤਿ ਸ਼੍ਰੀ ਅਕਾਲ ਢੀਂਡਸਾ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਸ਼ਰਮਾ ਜੀ, ਜੋ ਆਪਾਂ ਅੱਜ ਵਿਸ਼ਾ ਲੈ ਕੇ ਆਏ ਹਾਂ ਉਹ ਇਹ ਹੈ ਕਿ ਬੱਸ ਦਾ ਕਿਰਾਇਆ ਵਧਣ ਨਾਲ ਲੋਕ ਹੋ ਰਹੇ ਨੇ ਪਰੇਸ਼ਾਨ। ਪਰੇਸ਼ਾਨ ਦੇ ਵਿੱਚ ਆਪਾਂ ਜ਼ਿਆਦਾ ਹੁਣ ਮਰਦਾਂ ਦੀ ਗੱਲ ਕਰ ਲੈਂਦੇ ਹਾਂ ਕਿ ਮੈਂ ਅੱਜ ਇੱਕ ਮੇਰਾ ਦੋਸਤ ਹੈ, ਉਹ ਕਹਿੰਦਾ ਮੇਰਾ ਸੱਤ ਅੱਠ ਹਜ਼ਾਰ ਰੁਪਈਆ ਮੈਨੂੰ ਤਨਖਾਹ ਮਿਲਦੀ ਹੈ, ਉਹਦੇ ਵਿੱਚ ਮੇਰਾ ਤਿੰਨ ਹਜ਼ਾਰ ਰੁਪਇਆ ਆਉਣ ਜਾਣ 'ਚ ਲੱਗ ਜਾਂਦਾ ਕਿ ਬਾਕੀ ਮੇਰਾ ਚਾਰ ਹਜ਼ਾਰ ਬਚਿਆ, ਉਹਦੇ ਵਿੱਚ ਮੈਂ ਕੀ ਖਰਚਾ ਕਰੂੰਗਾ, ਕੀ ਚਲਾਊਂਗਾ, ਕਿ ਮੇਰੀ ਘਰ ਵਾਲੀ ਹੁਣ ਮੈਨੂੰ ਤਾਨਾ ਮਾਰਦੇ ਕਿ ਤੂੰ ਘਰ ਬਹਿ ਜਾ, ਕਿ ਚਾਰ ਹਜ਼ਾਰ ਤੇਰੇ ਤੋਂ ਘਰ ਤਾਂ ਨਹੀਂ ਖਰਚਾ ਚੱਲਣਾ, ਕਿ ਮੈਨੂੰ ਕਿਤੇ ਜੋਬ ਲਵਾ ਦੇ ਜਿਹਦੇ ਵਿੱਚ ਮੇਰਾ ਹਜ਼ਾਰ ਪੰਜ ਸੌ ਰੁਪਏ 'ਚ ਆਉਣ ਜਾਣ ਹੋ ਜਾਇਆ ਕਰੂ ਤੇ ਕੁਛ ਨਾ ਕੁਛ ਆਪਣਾ ਘਰ ਤਾਂ ਚੱਲੂਗਾ। ਤੁਹਾਨੂੰ ਹੁਣ ਕਿਤੇ ਨਾ ਕਿਤੇ ਕੀ ਲੱਗ ਰਿਹਾ ਕਿ ਜਿਹੜੀਆਂ ਸਰਕਾਰਾਂ ਨੇ ਸੁਵਿਧਾ ਦਿੱਤੀ ਹੈ ਬੀਬੀਆਂ ਨੂੰ, ਉਹ ਕਿਤੇ ਨਾ ਕਿਤੇ ਹੁਣ ਪਰੇਸ਼ਾਨਗੀ ਦਾ ਕਾਰਨ ਬਣਦੇ ਜਾ ਰਹੇ ਨੇ ਮਰਦਾਂ ਲਈ?
ਦੇਖੋ ਢੀਂਡਸਾ ਸਾਹਿਬ, ਅੱਜ ਬੀਬੀਆਂ ਦਾ ਕਿਰਾਇਆ ਮਾਫ ਹੈ ਜੀ, ਠੀਕ ਹੈ ਜੀ, ਉਹਨਾਂ ਦਾ ਕੰਮ ਚੱਲਦਾ, ਕੋਈ ਪ੍ਰੋਬਲਮ ਨਹੀਂ।
ਜੀ
ਲੇਕਿਨ ਜਿੱਦਣ ਕੋਈ ਦੂਜੀ ਸਰਕਾਰ ਆ ਗਈ ਜਾਂ ਇਹੀ ਇਹੀ ਸਰਕਾਰ ਉਸ ਸਕੀਮ ਨੂੰ ਬੰਦ ਕਰ ਦਿੰਦੀ ਹੈ, ਕਿਰਾਇਆ ਤਾਂ ਫਿਰ ਬੀਬੀਆਂ ਭੈਣਾਂ ਨੂੰ ਵੀ ਲਾਉਣਾ ਪੈਣਾ ਜੀ।
ਜੀ
ਕਿਰਾਏ 'ਚ ਵਾਧਾ ਹੋ ਗਿਆ, ਅਸੀਂ ਇਸ ਚੀਜ਼ ਦਾ ਵਿਰੋਧ ਨਹੀਂ ਕਰਦੇ ਵੀ ਸਰਕਾਰਾਂ ਵਾਧੇ ਕਿਉਂ ਕਰਦੀਆਂ, ਲੇਕਿਨ ਵਿਰੋਧ ਸਾਡਾ ਹਮੇਸ਼ਾ ਹੀ ਇਹ ਰਿਹਾ ਵੀ ਨਾਲ ਇਨਕਮ ਕੌਣ ਚੱਕੂਗਾ, ਇਨਕਮ ਚੱਕਣ ਦੀ ਜ਼ਿੰਮੇਵਾਰੀ ਕੌਣ ਲਊਗਾ ਜੀ। ਹੁਣ ਪ੍ਰਾਈਵੇਟ ਸੈਕਟਰ ਦੇ ਵਿੱਚ ਜਾ ਕੇ ਢੀਂਡਸਾ ਸਾਹਿਬ ਤੁਸੀਂ ਹੈਰਾਨ ਮੰਨੂਗੇ, ਪੰਜ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਜੀ ਸੈਲਰੀ ਬੰਦੇ ਦੀ, ਪੰਜ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ।
ਜੀ
ਜੇ ਤੁਸੀਂ ਕੁੱਲ ਮਿਲਾ ਕੇ ਟੋਟਲ ਟੈਲੀ ਕੱਢੋਗੇ ਤਾਂ ਦਸ ਹਜ਼ਾਰ ਦਾ ਰਿੜਕ ਕੱਢੋਗੇ ਤੁਸੀਂ, ਉਹਨੂੰ ਵੀ ਦਸ ਹਜ਼ਾਰ ਦੇ ਨੇੜੇ ਤੇੜੇ ਜਿਹੜੀ ਹੈ ਐਵਰੇਜ ਲੋਕਾਂ ਦੀ ਆਉਂਦੀ ਹੈ ਜੀ। ਕਿਤੇ ਨਾ ਕਿਤੇ ਮਹਿੰਗਾਈ ਦੇ ਨਾਲ ਨਾਲ ਆਮਦਨ ਚੱਕਣ ਦੀ ਜ਼ਰੂਰਤ ਹੈ। ਮੈਂ ਤਾਂ ਬਹੁਤ ਵਾਰ ਗੱਲ ਕੀਤੀ ਹੈ ਵੀ ਡੀਸੀ ਰੇਟ ਲਾਗੂ ਹੋਣਾ ਚਾਹੀਦਾ। ਡੀਸੀ ਰੇਟ ਦੇ ਨਾਲ ਇਹ ਹੋ ਜਾਂਦਾ ਢੀਂਡਸਾ ਸਾਹਿਬ ਵੀ ਬੰਦਾ ਦੇਣੇ ਵਾਲਾ ਘੱਟ ਨਹੀਂ ਦੇ ਸਕਦਾ, ਦੇਣੇ ਵਾਲਾ ਘੱਟ ਨਹੀਂ ਦੇ ਸਕਦਾ, ਉਹ ਇੱਕ ਸਿਸਟਮ ਹੁੰਦਾ ਜੀ, ਬੰਦੇ ਨੂੰ ਪਤਾ ਹੁੰਦਾ।
ਜੀ
ਲੇਕਿਨ ਇੱਕ ਇਲਾਵਾ ਚੰਡੀਗੜ੍ਹ ਤੋਂ ਸਾਨੂੰ ਕਿਤੇ ਪੂਰੇ ਹਿੰਦੁਸਤਾਨ ਦੇ ਵਿੱਚ ਡੀਸੀ ਰੇਟ ਨਹੀਂ ਜੀ ਦਿਖਦਾ। ਦੇਖੋ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਸ ਹਿਸਾਬ ਨਾਲ ਸੋਚਣਾ ਚਾਹੀਦਾ ਵੀ ਚਲੋ ਅੱਜ ਬੱਸ ਕਿਰਾਏ ਦੀ ਗੱਲ ਕਰਦੇ ਹਾਂ, ਜੇ ਉਹ ਭਰਾ ਸਾਡਾ ਵੀਰ ਹੈ ਜਿਹੜਾ ਬੱਸ ਤੇ ਆਉਂਦਾ, ਕੱਲ੍ਹ ਨੂੰ ਉਹਨੂੰ ਬਾਈਕ ਤੇ ਆਉਣਾ ਪੈ ਜਾਵੇ, ਪੈਟਰੋਲ ਕਿੰਨਾ ਮਹਿੰਗਾ ਹੈ ਜੀ। ਮਤਲਬ ਜਿਹੜੀ ਸਾਡੇ ਖਰਚੇ ਆ ਉਹ ਤਾਂ ਸਾਨੂੰ ਵੱਧਦੇ ਜਾ ਰਹੇ ਆ, ਆਮਦਨ ਸਾਡੀ ਉੱਥੀ ਦੀ ਉੱਥੀ ਖੜੀ ਆ, ਉਲਟਾ ਸਾਡੀ ਥੱਲੇ ਆਉਂਦੀ ਹੈ ਜੀ ਆਮਦਨ।
ਬਿਲਕੁਲ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਡੀਸੀ ਰੇਟ ਹੈ, ਤਾਂ ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਪੰਜਾਬ ਦੇ ਵਾ ਪੰਜਾਬ ਦੀ ਜੇ ਗੱਲ ਕਰ ਲਈਏ, ਇੱਥੇ ਡੀਸੀ ਰੇਟ ਨਹੀਂ ਮਿਲ ਰਿਹਾ। ਅਗਰ ਡੀਸੀ ਰੇਟ ਨਹੀਂ ਮਿਲਦਾ ਤਾਂ ਚੰਡੀਗੜ੍ਹ ਕਿਵੇਂ ਮਿਲਦਾ ਤੇ ਪੰਜਾਬ ਨੂੰ ਕਿਉਂ ਇਹਦੇ ਵਿੱਚ ਵਾਂਝਾ ਰੱਖਿਆ ਜਾ ਰਿਹਾ? ਇਹ ਸਰਕਾਰ ਦੀ ਕੋਈ ਕੀ ਲੱਗਦਾ ਕਿ ਮਤਲਬ ਨਾਕਾਮੀ ਹੈ?
ਦੇਖੋ ਢੀਂਡਸਾ ਸਾਹਿਬ, ਡੀਸੀ ਰੇਟ ਹੈ ਹੀ ਨਹੀਂ। ਡੀਸੀ ਰੇਟ ਜੇ ਪ੍ਰਾਈਵੇਟ ਸੈਕਟਰ ਦੀ ਗੱਲ ਕਰਦੇ ਹੋ ਤੁਸੀਂ, ਕਿਸੇ ਕੰਪਨੀ ਦੀ ਗੱਲ ਕਰਦੇ ਆ, ਜਾਂ ਤੁਸੀਂ ਕੋਈ ਇਹੋ ਜਿਹਾ ਪ੍ਰਾਈਵੇਟ ਸਿਸਟਮ ਬੰਦਾ ਚਲਾ ਰਿਹਾ ਜਿਹਨੇ ਵੀਹ ਪੱਚੀ ਸਟਾਫ ਰੱਖਿਆ ਹੋਇਆ, ਉਹ ਇੱਕ ਬੇਸਿਕ ਬਣਾ ਦਿੰਦਾ ਜੀ, ਆਪਣੀ ਮਰਜ਼ੀ ਤੇ ਬੇਸਿਕ ਬਣਾ ਦਿੰਦਾ ਜੀ। ਉਹ ਕੋਈ ਸਰਕਾਰਾਂ ਦੇ ਕਾਨੂੰਨ ਦੇ ਵਿੱਚ ਨਹੀਂ ਵੀ ਹੈ, ਕੋਈ ਸੰਵਿਧਾਨ ਦੇ ਵਿੱਚ ਨਹੀਂ ਵੀ ਹੈ।
ਜੀ
ਉਹ ਸਿਸਟਮ 'ਚ ਹੋਣਾ ਚਾਹੀਦਾ ਵੀ ਵੱਧ ਤੋਂ ਘੱਟ ਤੋਂ ਘੱਟ ਬੇਸਿਕ ਇੰਨਾ ਹੋਣਾ ਚਾਹੀਦਾ ਜੀ। ਇੱਕ ਬੇਸਿਕ ਬਣਾ ਕੇ ਉਹ ਲੋਕ ਬੇਸਿਕ ਲੈ ਰਹੇ ਆ ਜਿਹੜੇ ਕਿਤੇ ਨਾ ਕਿਤੇ ਪ੍ਰਾਈਵੇਟ ਚਾਹੇ ਕਿਸੇ ਕੰਪਨੀ 'ਚ ਕੰਮ ਕਰਦੇ ਆ ਜਾਂ ਕਿਸੇ ਕੋਲ ਵੀਹ ਤੀਹ ਬੰਦਿਆਂ ਦਾ ਸਟਾਫ ਆ, ਉਹਦੇ ਕੋਲ ਜਿਹੜੇ ਆਮ ਤੁਸੀਂ ਦੇਖੋਗੇ ਇੱਕਾ ਦੁੱਕਾ ਕਿਤੇ ਲੋਕ ਕੰਮ ਕਰਦੇ ਉਹਨਾਂ ਦਾ ਉਹ ਇਹੀ ਨਹੀਂ ਪਤਾ ਵੀ ਬੇਸਿਕ ਕਿਆ ਹੁੰਦਾ, ਡੀਸੀ ਰੇਟ ਕਿਆ ਹੁੰਦਾ ਜੀ। ਦੇਖੋ, ਕੋਈ ਜਿਹੜੀ ਆ ਉਹ ਦਿਹਾੜੀ ਬੰਦੇ ਦੀ ਸੀਮਤ ਹੋਣੀ ਚਾਹੀਦੀ ਵੀ ਇੰਨੀ ਦਿਹਾੜੀ ਸ਼ਾਮ ਨੂੰ ਬੰਦੇ ਨੂੰ ਮਿਲਣੀ ਹੈ ਜੀ। ਬੇਸ਼ੱਕ ਉਹ ਮਹੀਨੇ ਬਾਅਦ ਮਿਲਣੀ ਹੈ, ਬੇਸ਼ੱਕ ਤੁਸੀਂ ਡੇਲੀ ਵੇਜ ਤੇ ਜਾਂਦੇ ਆ, ਰੋਜ਼ ਵੇਜ ਤੇ, ਲੇਕਿਨ ਉਹੀ ਦੋ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਦੀ ਦਿਹਾੜੀ ਨਾਲ ਜਿਹੜਾ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਸਹੀ ਕਹਿ ਰਿਹਾ ਦੋਸਤ ਤੁਹਾਡਾ ਵੀਰ ਜਿਹੜੇ ਵੀ ਹੋਇਆ, ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਤਨਖਾਹ ਤਾਂ ਸਾਡੀ ਉੱਚੀ ਖੜੀ ਹੈ ਜੀ, ਕਿਰਾਇਆ ਬੱਸ ਦਾ ਇੰਨਾ ਵੱਧ ਗਿਆ ਜੀ। ਮੈਂ ਦੁਬਾਰੇ ਫੇਰ ਕਹੂੰਗਾ, ਕੱਲ੍ਹ ਨੂੰ ਮੋਟਰਸਾਈਕਲ ਗੱਡੀ ਤੇ ਆਉਣਾ ਪੈ ਜਾਵੇ, ਮੋਟਰਸਾਈਕਲ ਤੇ ਆਉਣਾ ਪੈ ਜਾਵੇ, ਸਕੂਟਰ ਤੇ ਆਉਣਾ ਪੈ ਜਾਵੇ, ਪੈਟਰੋਲ ਕਿੱਥੇ ਚਲੇ ਗਏ ਜੀ? ਜਿਹੜੇ ਸਾਡੇ ਰੋਜ਼ ਦੇ ਖਰਚੇ ਆ ਉਹ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਜਿਹੜੀ ਮਹਿੰਗਾਈ ਦੇ ਵਿੱਚ ਕਮੀ ਆਉਣੀ ਚਾਹੀਦੀ ਹੈ। ਮਹਿੰਗਾਈ ਨੂੰ ਕਿਤੇ ਨਾ ਕਿਤੇ ਠੱਲ ਪਾਉਣੀ ਚਾਹੀਦੀ ਹੈ ਸਰਕਾਰਾਂ ਨੂੰ। ਅਗਰ ਮਹਿੰਗਾਈ ਨੂੰ ਠੱਲ ਨਹੀਂ ਪਾ ਸਕਦੀ ਤਾਂ ਨਾਲ ਲੱਗਦੀ ਲੋਕਾਂ ਦੀ ਆਮਦਨ ਕਿੱਥੇ ਜੀ?
ਬਿਲਕੁਲ ਸੰਜੀਵ ਜੀ, ਆਪਾਂ ਇੱਕ ਗੱਲਬਾਤ ਕਰ ਲੈਂਦੇ ਹਾਂ। ਇੱਕ ਲਿਮਟਿਡ ਹੁੰਦੀ ਹੈ ਜਿਹੜੀਆਂ ਕੰਪਨੀਆਂ ਨੇ ਜਾਂ ਕੁਛ ਮਤਲਬ ਕੰਪਨੀਆਂ ਲਾ ਲਓ ਜਾਂ ਕੁਛ ਫੈਕਟਰੀਆਂ ਲਾ ਲਓ, ਉਹ ਲਿਮਟਿਡ ਹੁੰਦੀਆਂ ਨੇ। ਉਹਦੇ ਵਿੱਚ ਕਈ ਤਾਂ ਫੈਕਟਰੀਆਂ ਦੇ ਵਿੱਚ ਜੀ ਪੀ ਫੰਡ ਵੀ ਮਿਲਦਾ ਹੈ, ਟੀ ਏ ਵੀ ਮਿਲਦਾ ਹੈ, ਮੈਡੀਕਲ ਸੁਵਿਧਾ ਵੀ ਮਿਲ ਜਾਂਦੀ ਹੈ। ਪਰ ਅਗਰ ਪ੍ਰਾਈਵੇਟ ਗੱਲ ਕਰਦੇ ਹਾਂ, ਕੁਛ ਲਿਮਟਿਡ ਕੰਪਨੀਆਂ ਐਸੀਆਂ ਵੀ ਮੈਂ ਦੇਖੀਆਂ ਨੇ, ਜਿਵੇਂ ਛੋਟੀਆਂ ਮੋਟੀਆਂ ਖੋਲ੍ਹੀਆਂ ਹੁੰਦੇ ਨੇ, ਹੁੰਦੀਆਂ ਤਾਂ ਲਿਮਟਿਡ ਨੇ ਉਹ, ਪਰ ਉਹਦੇ ਵਿੱਚ ਨਾ ਟੀ ਏ ਕੱਟਿਆ ਜਾਂਦਾ, ਨਾ ਉਹਨਾਂ ਨੂੰ ਜੀ ਪੀ ਫੰਡ ਮਿਲਦਾ ਹੈ, ਨਾ ਉਹਨਾਂ ਨੂੰ ਮੈਡੀਕਲ ਸੁਵਿਧਾ ਮਿਲਦੀ ਹੈ। ਉਹਨਾਂ ਨੂੰ ਸਿਰਫ ਇਹ ਕਿਹਾ ਜਾਂਦਾ ਕਿ ਤੁਸੀਂ ਚਾਰ ਛੁੱਟੀਆਂ ਮਾਰਨੀਆਂ ਨੇ, ਸੰਡੇ ਲੈ ਲਓ ਚਾਹੇ ਮੰਡੇ ਲੈ ਲਓ, ਪਰ ਤੁਹਾਨੂੰ ਇਸ ਤੋਂ ਇਲਾਵਾ ਕੋਈ ਮੈਡੀਕਲ ਨਹੀਂ ਮਿਲਣਾ, ਤੁਹਾਡਾ ਕੋਈ ਇੰਸ਼ੋਰੈਂਸ ਨਹੀਂ ਹੈਗਾ। ਤਾਂ ਇਹ ਵੀ ਕਿਤੇ ਨਾ ਕਿਤੇ ਕਈ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਾਡਾ ਜਿਹੜਾ ਹੱਕ ਹੈ ਉਹ ਤੋਂ ਅਸੀਂ ਵਾਂਝੇ ਹਾਂ, ਤੇ ਨਾ ਸਰਕਾਰਾਂ ਇਸ ਚੀਜ਼ ਬਾਰੇ ਸੋਚ ਰਹੀਆਂ ਨੇ।
ਢੀਂਡਸਾ ਸਾਹਿਬ, ਉਹੀ ਮੈਂ ਗੱਲ ਕਰਦਾ, ਜਿਹੜੀਆਂ ਕਿਤੇ ਨਾ ਕਿਤੇ ਪ੍ਰਾਈਵੇਟ ਲਿਮਟਿਡ ਫੈਕਟਰੀਆਂ ਜਾਂ ਕੰਪਨੀਆਂ ਜਾਂ ਕੋਈ ਏਦਾਂ ਦਾ ਸਿਸਟਮ ਬਣਾਇਆ ਹੋਇਆ ਜਿਹਨੇ ਵੀਹ ਤੀਹ ਬੰਦਿਆਂ ਦਾ ਸਟਾਫ ਰੱਖਿਆ ਵਾ, ਉਹ ਸਿਰਫ ਕਿਤੇ ਨਾ ਕਿਤੇ ਤੁਹਾਨੂੰ ਪੀ ਐਫ ਤੁਹਾਡਾ ਕਰ ਦੇਣਗੇ। ਉਹ ਵੀ ਇਸ ਕਰਕੇ ਜ਼ਰੂਰੀ ਹੁੰਦਾ ਵੀ ਜਿਹੜਾ ਉਹਨਾਂ ਦਾ ਅੱਗੇ ਪ੍ਰੋਟੋਕੋਲ ਹੁੰਦਾ ਉਹਦੇ ਵਿੱਚ ਦੇਣਾ ਪੈਂਦਾ। ਮੰਨ ਲਓ ਹੁਣ ਤੁਸੀਂ ਕੋਈ ਸਕੂਲ ਰੈਕਗਨਾਈਜ਼ ਕਰਾਉਣਾ, ਮਾਨਤਾ ਪ੍ਰਾਪਤ ਕਰਾਉਣਾ, ਤਾਂ ਸਰਕਾਰਾਂ ਦੀਆਂ ਜਿਹੜੀਆਂ ਸ਼ਰਤਾਂ ਹੁੰਦੀਆਂ, ਦੋ ਏਕੜ ਤੇ ਤੁਹਾਨੂੰ ਇਹ ਚਾਹੀਦਾ ਜੀ, ਗਰਾਊਂਡ ਚਾਹੀਦਾ ਜੀ, ਇਹ ਚਾਹੀਦਾ, ਉਹ ਚਾਹੀਦਾ, ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ। ਉਹਨਾਂ ਸ਼ਰਤਾਂ ਤੇ ਕਰਦੇ ਇਹ ਕੰਪਨੀ ਵਾਲੇ ਇਹ ਕਿਤੇ ਨਾ ਕਿਤੇ ਜਿਹੜੇ ਛੋਟਾ ਮੋਟਾ ਬਿਜ਼ਨਸ ਚਲਾਉਂਦੇ ਆ, ਉਹਦੇ ਕਰਕੇ ਇਹਨਾਂ ਨੂੰ ਕਰਨਾ ਪੈਂਦਾ, ਨਹੀਂ ਤਾਂ ਪੂਰੇ ਰਹੀ ਗੱਲ ਮੈਡੀਕਲ ਦੀ। ਹੁਣ ਜੇ ਮੈਂ ਆਪਣੀ ਪ੍ਰਾਈਵੇਟ ਕੰਪਨੀ ਦੀ ਗੱਲ ਕਰਾਂ, ਮੈਂ ਪ੍ਰਾਈਵੇਟ ਕੰਪਨੀ ਤੇ ਆ, ਸਾਡੇ ਪ੍ਰੋਟੋਕੋਲ ਦੇ ਵਿੱਚ ਜਾਂ ਸਾਡੇ ਉਹ ਫਾਰਮ ਦੇ ਵਿੱਚ ਇਹ ਕੁਝ ਲਿਖਿਆ ਹੋਇਆ ਵੀ ਤੁਹਾਨੂੰ ਇਹ ਵੀ ਮਿਲੂਗਾ, ਤੁਹਾਨੂੰ ਉਹ ਵੀ ਮਿਲੂਗਾ। ਰੱਬ ਜਾਣ ਕੇ ਮਨ ਲੱਗਦੀ ਗੱਲ ਕਰਦਾ ਕਿ ਸਾਹਿਬ, ਕਿੰਨੀ ਕੁ ਵਾਰ ਵੀ ਅਸੀਂ ਬਿਮਾਰ ਹੋਏ ਹਾਂ, ਬਿਮਾਰ ਹੋਏ, ਪਤਾ ਨਹੀਂ ਸਾਡੇ ਸਟਾਫ ਦੀ ਕਮੀ, ਪਤਾ ਨਹੀਂ ਕੰਪਨੀਆਂ ਕਰਦੀਆਂ ਨਹੀਂ ਜੀ। ਜਿਹੜੇ ਸੀਨੀਅਰ ਅਫਸਰ ਉਹਨਾਂ ਨੂੰ ਹਰੇਕ ਸੁਵਿਧਾ ਮਿਲਦੀ ਹੈ, ਲੇਕਿਨ ਜਿਹੜਾ ਥੱਲੇ ਵਾਲਾ ਲੈਵਲ ਵਾਲਾ ਬੰਦਾ ਉਹ ਰੋਜ਼ ਕਿਤੇ ਨਾ ਕਿਤੇ ਆਪਣੇ ਜਿਹੜਾ ਖਰਚਾ ਹੁੰਦਾ ਉਹਦਾ, ਦਵਾਈ ਦਾ ਖਰਚਾ ਹੁੰਦਾ, ਬੁੱਕ ਦਾ ਖਰਚਾ ਹੁੰਦਾ, ਅਸੀਂ ਜੇਬ ਤੋਂ ਕਰਦੇ ਹਾਂ। ਹਾਲਾਂਕਿ ਕਾਗਜ਼ਾਂ ਦੇ ਵਿੱਚ ਲਿਖਿਆ ਜਾਂਦਾ ਵੀ ਉਹ ਘੱਟ ਹੋ ਰਿਹਾ, ਤੁਹਾਡਾ ਉਹ ਘੱਟ ਹੋ ਰਿਹਾ। ਹਾਂ, ਅਸੀਂ ਇੰਨਾ ਮੰਨ ਲਿੱਤਾ ਕਿ ਪੰਜਾਬ ਘੱਟ ਹੋ ਰਿਹਾ, ਘੱਟ ਵੱਧ ਘੱਟ ਹੋ ਰਿਹਾ, ਵੱਧ ਘੱਟ ਹੋ ਰਿਹਾ, ਰੱਬ ਜਾਣਦਾ।
ਬਿਲਕੁਲ, ਮੈਂ ਤਾਂ ਕੁਛ ਵੈਸੇ ਗੁੱਸਾ ਨਾ ਕਰਿਓ, ਮੈਂ ਤਾਂ ਕੋਈ ਲਿਮਟਿਡ ਕੰਪਨੀਆਂ ਐਸੀਆਂ ਵੀ ਦੇਖੀਆਂ ਨੇ ਜਿੱਥੇ ਲੋਕਾਂ ਨੂੰ ਤਨਖਾਹ ਹੀ ਆ ਕੈਸ਼ ਹੀ ਦਿੱਤੀ ਜਾਂਦੀ ਹੈ, ਉਹ ਵਰਕਰ ਹੀ ਨਹੀਂ ਮੰਨਦੇ ਆਪਣਾ। ਔਰ ਦੂਜੀ ਗੱਲ ਆ ਸਰ, ਉਹਨਾਂ ਦੀ ਹਾਜ਼ਰੀ ਲੱਗਦੀ ਹੈ, ਇੱਕ ਛੋਟਾ ਜਿਹਾ ਰਜਿਸਟਰ ਲਾਇਆ ਹੁੰਦਾ ਹੈ, ਉਹ 'ਤੇ ਉਹ ਹਾਜ਼ਰੀ ਪਾਉਂਦੇ ਨੇ, ਆਉਣ ਦਾ ਜਾਣ ਦਾ ਟਾਈਮ ਹੈ। ਨਾ ਉਹਨਾਂ ਨੂੰ ਮੈਡੀਕਲ ਸੁਵਿਧਾ ਮਿਲਦੀ ਹੈ, ਨਾ ਉਹਨਾਂ ਨੂੰ ਕੁਛ ਟੀ ਏ ਮਿਲਦਾ, ਨਾ ਜੀ ਪੀ ਫੰਡ ਮਿਲਦਾ। ਬਸ ਉਹੀ ਹੈ, ਜਿਵੇਂ ਤੱਕ ਕੋਟਾ ਪੂਰਾ ਕਰ ਦਿੱਤਾ ਜਾਂਦਾ ਕਿ ਪੰਜ ਹਜ਼ਾਰ 'ਤੇ ਰੱਖ ਲਿਆ, ਸੱਤ ਹਜ਼ਾਰ 'ਤੇ ਰੱਖ ਲਿਆ, ਛੇ ਹਜ਼ਾਰ 'ਤੇ ਰੱਖ ਲਿਆ, ਬਸ ਉਹ ਉਹਨੂੰ ਇੰਨੀ ਖੁਸ਼ੀ ਹੋ ਜਾਂਦੀ ਹੈ ਕਿ ਮੈਨੂੰ ਚੱਲ ਕੈਸ਼ ਤਾਂ ਮਿਲਿਆ। ਪਰ ਉਹਨੂੰ ਜਿਹੜੀਆਂ ਸੁਵਿਧਾਵਾਂ ਮਿਲਣੀਆਂ ਨੇ, ਜਿਵੇਂ ਸਰਕਾਰ ਵੱਲੋਂ ਮਿਲਣੀਆਂ ਨੇ, ਜੇ ਇੱਕ ਲੋਅ ਦੇ ਹਿਸਾਬ ਨਾਲ ਮਿਲਣੀਆਂ, ਉਹ ਤੋਂ ਤਾਂ ਵਾਂਝੇ ਰਹਿ ਜਾਂਦੇ ਨੇ।
ਬਿਲਕੁਲ ਢੀਂਡਸਾ ਸਾਹਿਬ, ਦੇਖੋ ਇੱਕ ਪੀ ਐਫ ਥੋੜ੍ਹਾ ਜਿਹਾ ਅਸੀਂ ਕਹਿ ਦਿੰਦੇ ਹਾਂ ਵੀ ਸਾਡਾ ਜਮ੍ਹਾਂ ਹੋ ਜਾਂਦਾ ਜੀ, ਬਾਕੀ ਜਿਹੜੀਆਂ ਸਹੂਲਤਾਂ ਹੁੰਦੀਆਂ ਪਤਾ ਨਹੀਂ ਤਾਂ ਇਹ ਲੋਕ ਜਿਹੜੇ ਸਾਡੇ ਸਟਾਫ ਦੇ ਲੋਕ ਆ, ਕੰਪਨੀਆਂ ਦੇ ਲੋਕ ਆ, ਪਤਾ ਨਹੀਂ ਤਾਂ ਇਹੀ ਗੋਲ ਮੋਲ ਕਰ ਦਿੰਦੇ ਆ, ਪਤਾ ਹੀ ਨਹੀਂ ਕੰਪਨੀ ਦੇ ਪ੍ਰੋਟੋਕੋਲ ਦੇ ਵਿੱਚ ਉਹਨਾਂ ਨੂੰ ਇਹੀ ਸਮਝ ਆਇਆ ਜਾਂਦਾ ਵੀ ਨਹੀਂ ਕਾਗਜ਼ਾਂ 'ਚ ਤੁਸੀਂ ਦਿਖਾਉਣਾ ਹੈ। ਸਾਡਾ ਹਰ ਮਹੀਨੇ ਕਿਤੇ ਨਾ ਕਿਤੇ ਪੀ ਐਫ ਦਾ ਵੀ ਕੱਟਦਾ, ਮੈਡੀਕਲ ਦਾ ਵੀ ਕੱਟਦਾ, ਈ ਐਸ ਸੀ ਪਤਾ ਨਹੀਂ ਕਿਆ ਕਿਆ ਹੁੰਦਾ, ਪਤਾ ਨਹੀਂ ਕਿਆ ਕਿਆ ਕੱਟਦਾ ਸਾਡਾ। ਅੱਛਾ, ਹੋਰ ਤੁਹਾਨੂੰ ਦੱਸ ਦਿੰਦਾ ਜੀ, ਜਿਹੜਾ ਰਾਜਿਆ ਟੈਕਸ ਇੱਕ ਹਰੇਕ ਵਰਕਰ ਤੇ ਲਾਇਆ ਹੋਇਆ ਕੰਪਨੀਆਂ ਨੇ ਜਾਂ ਛੋਟੇ ਮੋਟੇ ਜਿਹੜੇ ਕਿਤੇ ਨਾ ਕਿਤੇ ਬਿਜ਼ਨਸ ਕਰਦੇ ਆ, ਇੱਕ ਰਾਜਿਆ ਟੈਕਸ ਪਰ ਮਹੀਨਾ ਦੋ ਸੌ ਰੁਪਏ ਇਹ ਹਰੇਕ ਇੰਪਲਾਈ ਦਾ ਕੱਟਣਾ ਹੀ ਕੱਟਣਾ ਹੈ ਜੀ। ਸਾਨੂੰ ਤਾਂ ਇਹ ਸਮਝ ਨਹੀਂ ਆਉਂਦਾ ਵੀ ਉਹ ਕੰਪਨੀ ਨੇ ਖੁਦ ਕੋਲ ਤੇ ਦੇਣਾ ਹੁੰਦਾ ਕਿ ਤੁਹਾਡੇ ਮੁਲਾਜ਼ਮਾਂ ਦਾ ਕੱਟ ਕੇ ਦੇਣਾ ਹੁੰਦਾ। ਇੱਕ ਬੰਦੇ ਦਾ ਦੋ ਸੌ ਰੁਪਇਆ, ਬਾਰਾਂ ਦੂਣਾ ਚੌਵੀ, ਚੌਵੀ ਸੌ ਰੁਪਇਆ ਜਿਹੜਾ ਸਾਲ ਦਾ ਕਿਤੇ ਨਾ ਕਿਤੇ ਰਾਜਿਆ ਟੈਕਸ ਜਾਂਦਾ ਇੱਕ ਬੰਦੇ ਦਾ ਜੀ।
ਜੀ ਸੰਜੀਤ ਜੀ, ਜੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਡੀ ਸੀ ਦੀ, ਤੁਸੀਂ ਕਹਿ ਰਹੇ ਹੋ ਕਿ ਉਹ ਰੇਟ ਹੋਣਾ ਚਾਹੀਦਾ, ਤਾਂ ਸਰਕਾਰਾਂ ਕਿਉਂ ਨਹੀਂ ਲਾਗੂ ਕਰਦੀਆਂ? ਇਹਦੇ ਵਿੱਚ ਐਂ ਤਾਂ ਨਹੀਂ ਕਿ ਜਿਹੜੀਆਂ ਫੈਕਟਰੀਆਂ ਨੇ ਜਾਂ ਲਿਮਟਿਡ ਵਾਲੀਆਂ ਨੇ, ਉਹ ਕਿਤੇ ਨਾ ਕਿਤੇ ਇਹਨਾਂ ਨੂੰ ਚੰਜਾ ਦੇ ਦਿੰਦੀਆਂ ਨੇ, ਜਾਂ ਕਿਤੇ ਨਾ ਕਿਤੇ ਮੰਤਰੀਆਂ ਦੇ ਵਿੱਚ ਪੈਸਾ ਲੱਗਿਆ ਹੁੰਦਾ, ਉਹ ਤਾਂ ਹੀ ਵਰਕਰਾਂ ਨਾਲ ਇੰਨਾ ਅੱਤਿਆਚਾਰ ਕਰਦੇ ਨੇ, ਤਾਂ ਹੀ ਉਹਨਾਂ ਦਾ ਹੱਕ ਮਾਰ ਰਹੇ ਨੇ।
ਬਿਲਕੁਲ ਢੀਂਡਸਾ ਸਾਹਿਬ, ਦੇਖੋ ਜਿਹੜੀ ਰਲੀ ਮਿਲੀ ਭੁਗਤ ਹੁੰਦੀ ਹੈ ਜਾਂ ਕਿਤੇ ਨਾ ਕਿਤੇ ਸਰਕਾਰਾਂ ਦਾ ਸਿਰਫ ਇਹ ਦੇਖਦੀਆਂ ਵੀ ਸਾਨੂੰ ਇਹ ਚੀਜ਼ ਦਾ ਪੈਸਾ ਮਿਲਦਾ, ਸਾਨੂੰ ਇਹ ਚੀਜ਼ ਦਾ ਪੈਸਾ ਮਿਲਦਾ। ਅਸੀਂ ਤਾਂ ਮੈਂ ਤਾਂ ਕਈ ਵਾਰ ਇੰਨਾ ਵੀ ਬੋਲਿਆ ਵੀ ਸਰਕਾਰਾਂ ਨੂੰ ਇਹ ਲੋਕ ਟੈਕਸ ਫੈਕਸ ਭਰਦੇ ਆ, ਪ੍ਰਾਈਵੇਟ ਕੋਠੀਆਂ ਦੇ ਵਿੱਚ ਹੋਟਲ ਖੋਲ੍ਹ ਕੇ ਬਹਿ ਜਾਂਦੇ ਆ, ਉੱਥੇ ਰੱਬ ਜਾਣਦਾ, ਅਸੀਂ ਚੈਨਲ ਤੇ ਨਹੀਂ ਦੱਸ ਸਕਦੇ ਕਿਹੋ ਜਿਹੇ ਕਿਹੋ ਜਿਹੇ ਕੰਮ ਹੁੰਦੇ ਆ। ਕੋਈ ਉਹਨਾਂ ਨੂੰ ਖੋਲ੍ਹਣ ਟਾਈਮ ਪਾਸ ਨਹੀਂ ਕਰਦਾ ਜੀ, ਕੋਈ ਉਹਨਾਂ ਦੀ ਆ ਕੇ ਜਿਹਨੂੰ ਕਹਿ ਦਿੰਦੇ ਹੁੰਦੇ ਆ ਮਹੀਨੇ ਦੋ ਮਹੀਨੇ ਬਾਅਦ ਚੈਕਿੰਗ ਨਹੀਂ ਕਰਦਾ, ਕੌਣ ਆਉਂਦਾ ਕੌਣ ਜਾਂਦਾ ਨਾ, ਉੱਥੇ ਗਲੀ ਮਹੱਲੇ ਵਾਲਾ ਨਹੀਂ ਕੋਈ ਬੋਲਦਾ, ਰੈਜੀਡੈਂਸ ਏਰੀਏ ਦੇ ਵਿੱਚ ਹੋਟਲ ਖੋਲ੍ਹ ਦਿੰਦੇ ਆ। ਸਰਕਾਰਾਂ ਨੂੰ ਕਿਆ ਮਤਲਬ, ਸਰਕਾਰਾਂ ਨੂੰ ਤਾਂ ਇਹ ਹੈ ਵੀ ਸਾਡਾ ਤਾਂ ਸਾਨੂੰ ਟੈਕਸ ਮਿਲ ਰਿਹਾ ਜੀ। ਨਹੀਂ, ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹ ਚੀਜ਼ਾਂ ਪਾਸ ਕਰਨ ਤੋਂ ਪਹਿਲਾਂ ਕਿਤੇ ਨਾ ਕਿਤੇ ਦੇਖ ਇਹਦੇ ਚੀਜ਼ ਦੀ ਗਰਾਊਂਡ ਜ਼ੀਰੋ ਤੇ ਜਾ ਕੇ ਦੇਖਣਾ ਚਾਹੀਦਾ, ਰਿਪੋਰਟ ਲੈਣੀ ਚਾਹੀਦੀ ਹੈ ਵੀ ਕਿਆ ਇਹ ਬੰਦਾ ਜਿਹੜਾ ਸਮਾਜਿਕ ਤੌਰ ਤੇ ਕੰਮ ਕਰਦਾ, ਇਨਸਾਨੀਅਤ ਤੌਰ ਤੇ ਕੰਮ ਕਰਦਾ, ਲੋਕ ਲੋਕਾਂਚਾਰੀ ਕੰਮ ਕਰਦਾ ਕਿ ਦੋ ਨੰਬਰ ਦਾ ਕੰਮ ਕਰਕੇ ਇਹ ਸਾਨੂੰ ਟੈਕਸ ਦਿੰਦਾ। ਸਰਕਾਰਾਂ ਦਾ ਟੈਕਸ ਆਉਣ ਤੱਕ ਦਾ ਮਤਲਬ ਹੁੰਦਾ। ਇਹੀ ਗੱਲ ਦਾ ਤਾਂ ਦੁੱਖ ਹੁੰਦਾ ਵੀ ਤੁਸੀਂ ਕੋਈ ਚੀਜ਼ ਨੂੰ ਪਾਸ ਕਰਨ ਲੱਗੇ ਜਾਂ ਕੋਈ ਚੀਜ਼ ਬੰਦਾ ਖੋਲ੍ਹ ਰਿਹਾ, ਕਮ ਸੇ ਕਮ ਇੰਨਾ ਤਾਂ ਜਾ ਕੇ ਉੱਥੇ ਤੁਸੀਂ ਦੇਖੋ ਵੀ ਉੱਥੇ ਕਿਆ ਹੋ ਰਿਹਾ, ਕਹੀਂ ਨੇ ਕਿਆ ਨਹੀਂ ਹੋ ਰਿਹਾ। ਸਰ ਜੀ ਇਕੱਲੇ ਟੈਕਸ ਤੱਕ ਇਹ ਮਤਲਬ ਰਹੇਗਾ ਵੀ ਸਾਨੂੰ ਟੈਕਸ ਮਿਲਦਾ, ਤੁਸੀਂ ਜੋ ਮਰਜ਼ੀ ਕਰੀ ਜਾਓ, ਇਹ ਤਾਂ ਸਰਾਸਰ ਕਿਤੇ ਨਾ ਕਿਤੇ ਗਲਤ ਹੈ ਜੀ।
ਬਿਲਕੁਲ, ਹਰਦੇਵ ਸਿੰਘ ਜੀ ਦਾ ਮੈਸੇਜ ਆਇਆ ਰਖੜੇ ਤੋਂ, ਉਹ ਕਹਿੰਦੇ ਵੀਰੇ ਜਦੋਂ ਹੀ ਬੱਸ ਨਾਭੇ ਜਾਂ ਮਲੇਰਕੋਟਲੇ ਤੋਂ ਪਟਿਆਲੇ ਆਉਂਦੀ ਹੈ ਤਾਂ ਮੈਂ ਕਈ ਵਾਰ ਦੇਖਿਆ ਕਿ ਰਖੜੇ ਦੇ ਵਿੱਚ ਬੀਬੀਆਂ ਪੱਚੀ ਤੀਹ ਖੜੀਆਂ ਹੁੰਦੀਆਂ ਨੇ, ਪਿੱਛੋਂ ਬੱਸ ਫੁੱਲ ਆਉਂਦੀ ਹੈ। ਅਸੀਂ ਸੱਤ ਅੱਠ ਮੁੰਡੇ ਹਾਂ ਜਿਹੜੇ ਜੋਬ ਕਰਦੇ ਹਾਂ ਉਰੇ ਸਿਕਿਉਰਿਟੀ ਗਾਰਡ ਦਾ, ਸਾਡੀ ਨੌ ਹਜ਼ਾਰ ਤਨਖਾਹ ਹੈ। ਸਾਨੂੰ ਕਈ ਵਾਰ ਪੰਦਰਾਂ ਪੰਦਰਾਂ ਮਿੰਟ ਜਾਂ ਅੱਧਾ ਅੱਧਾ ਘੰਟਾ ਵੇਟ ਕਰਨੀ ਪੈਂਦੀ ਆ ਬੱਸ ਦੀ। ਕਹਿੰਦੇ ਕਈ ਵਾਰ ਤਾਂ ਸਾਨੂੰ ਘੰਟਾ ਡੇਢ ਘੰਟਾ ਪਹਿਲਾਂ ਘਰ ਦੇ ਵਿੱਚੋਂ ਚੱਲਣਾ ਪੈਂਦਾ ਇਹ ਸੋਚ ਕੇ ਕਿ ਬੱਸ ਪਤਾ ਨਹੀਂ ਮਿਲੇਗੀ ਨਹੀਂ ਮਿਲੇਗੀ। ਤਾਂ ਕਹਿੰਦੇ ਕਿਤੇ ਨਾ ਕਿਤੇ ਇਹ ਵੀ ਬੜਾ ਨੁਕਸਾਨ ਹੋ ਰਿਹਾ ਕਿ ਜਿਹੜਾ ਬੀਬੀਆਂ ਨੂੰ ਫ੍ਰੀ ਪਾਸ ਮਿਲ ਜਾਂਦਾ ਉਹਦਾ ਕਿਤੇ ਨਾ ਕਿਤੇ ਹੁਣ ਮਿਸਯੂਜ਼ ਬੀਬੀਆਂ ਕਰ ਰਹੀਆਂ ਨੇ। ਜ਼ਿਆਦਾਤਰ ਜਿਹੜਾ ਘਰ ਦੀਆਂ ਕਬੀਲਦਾਰੀਆਂ ਤੋਂ ਦੂਰ ਹੋ ਕੇ ਉਹ ਰੋਡਾਂ 'ਤੇ ਚਾਹੇ ਤਾਂ ਉਹ ਰਿਸ਼ਤੇਦਾਰੀ 'ਚ ਮਿਲਣ ਜਾਣ ਜਾਂ ਕਿਤੇ ਵੀ ਜਾਣ, ਪਰ ਉਹਨਾਂ ਕਰਕੇ ਕਿਤੇ ਨਾ ਕਿਤੇ ਹੁਣ ਟ੍ਰੈਫਿਕ ਹੈ ਜਿਹੜੀ ਬੱਸਾਂ ਦੇ ਵਿੱਚੋਂ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਆਮ ਪਬਲਿਕ ਹੈ ਜਿਹੜੀ, ਜੇ ਜਿਹੜੇ ਬੰਦੇ ਜੋਬ 'ਤੇ ਜਾਣਾ ਡੇਲੀ ਜਾਂਦੇ ਨੇ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜੀ।
ਸਾਹਿਬ, ਪਤਾ ਨਹੀਂ ਮੈਂ ਕਿੰਨੇ ਕੁ ਲਾਈਵ ਦੇ ਵਿੱਚ ਸਰਕਾਰਾਂ ਤੱਕ ਬੇਨਤੀ ਪਹੁੰਚਾਈ ਹੈ। ਇਸ ਤਾਂ ਧੰਨਵਾਦ ਕਰਦੇ ਹਾਂ aone punjabi tv ਦਾ, ਜਿਹੜੀਆਂ ਵੀ ਸਾਡੀ ਕੋਈ ਨਾ ਕੋਈ ਤਾਂ ਆਵਾਜ਼ ਸੁਣਦਾ ਹੀ ਹੋਊਗਾ, ਸਰਕਾਰਾਂ ਨਹੀਂ ਸੁਣਦੀਆਂ, ਕੋਈ ਆਮ ਪਬਲਿਕ ਸੁਣਦੀ ਹੋਊਗੀ। ਸਾਡੇ ਵਰਗੇ ਪਤਾ ਨਹੀਂ ਕਿੰਨੇ ਕੁ ਇਹੋ ਜਿਹੇ ਲੋਕ ਹੋਣਗੇ ਜਿਹੜੇ ਸੱਜਕਣਾ ਅਸੀਂ ਜ਼ਰੂਰਤਮੰਦ ਆ, ਉੱਦਾਂ ਹੀ ਉਹ ਲੋਕ ਜ਼ਰੂਰਤਮੰਦ ਹੋਣਗੇ ਜੀ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਬੀਬੀਆਂ ਦਾ ਕਿਰਾਇਆ ਕਿਉਂ ਮਾਫ ਹੈ ਜੀ ਜਾਂ ਕਿਉਂ ਪਾਸ ਹੈ। ਇਹ ਪਹਿਲੀ ਗੱਲ ਗਲਤੀ ਹੈ ਜਿਹੜੀ ਜਿੱਥੇ ਸਰਕਾਰ ਕਰਦੀ ਹੈ, ਜਦੋਂ ਵੀ ਕੋਈ ਸਕੀਮ ਲਾਗੂ ਕਰਦੀ ਹੈ ਦੜਾ ਸੱਟਾ ਕਰਦੀ ਹੈ ਜੀ। ਉਹੀ ਗੱਲ ਹੈ, ਕੋਈ ਸਰਵੇ ਨਹੀਂ ਹੁੰਦਾ, ਕੋਈ ਇਸ ਚੀਜ਼ ਦੀ ਗਰਾਊਂਡ ਜ਼ੀਰੋ ਤੇ ਆ ਕੇ ਨਹੀਂ ਦੇਖਦਾ ਵੀ ਇਹ ਇਹ ਸਾਡੀ ਭੈਣ ਹੈ ਜਿਹੜੀ ਜ਼ਰੂਰਤਮੰਦ ਹੈ ਜਾਂ ਨਹੀਂ ਹੈ, ਇਹ ਕਿੰਨੀ ਸੈਲਰੀ ਲੈਂਦੀ ਹੈ ਜਾਂ ਇਹਨੂੰ ਇਹ ਮਾਫ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ। ਦੇਖੋ, ਪਹਿਲੀ ਗੱਲ ਹੈ ਜਿਹੜੇ ਸਰਕਾਰਾਂ ਕੋਈ ਵੀ ਸੁਵਿਧਾ ਦਿੰਦੀ ਹੈ, ਕੋਈ ਸਹੂਲਤ ਦਿੰਦੀ ਹੈ, ਉਹ ਦੇਖ ਕੇ ਸਰਵੇ ਹੋ ਕੇ ਹੋਣਾ ਚਾਹੀਦਾ, ਜ਼ਰੂਰਤਮੰਦ ਤੱਕ ਜਿਹੜੀ ਸਹੂਲਤ ਪਹੁੰਚਣੀ ਚਾਹੀਦੀ ਹੈ। ਮਿਸਯੂਜ਼ ਹੋਣ ਲੱਗ ਜਾਂਦਾ ਜਦੋਂ ਦੜਾ ਸੱਟਾ ਹੋਵੇ, ਮਿਸਯੂਜ਼ ਹੁੰਦਾ, ਅਗਲਾ ਕਹਿੰਦਾ ਫ੍ਰੀ ਹੈ, ਮੈਨੂੰ ਸਾਹਮਣੇ ਤੋਂ ਕੋਈ ਚੀਜ਼ ਫ੍ਰੀ ਮਿਲ ਰਹੀ ਹੈ, ਮੈਂ ਕਿਵੇਂ ਮਨਾ ਕਰੂੰਗਾ। ਜਿਹਨੂੰ ਨਹੀਂ ਵੀ ਜ਼ਰੂਰਤ ਜਾਂ ਜਿਹੜਾ ਸਰਦਾ ਵੀ ਹੈ ਜਾਂ ਜਿਹਨੇ ਗੱਡੀ ਕਾਰ ਤੇ ਐਕਟਿਵਾ ਤੇ ਸਕੂਟਰ ਤੇ ਵੀ ਜਾਣਾ ਹੁੰਦਾ, ਉਹ ਵੀ ਕਹਿੰਦਾ ਨਹੀਂ ਯਾਰ ਬੱਸ ਕਿਰਾਇਆ ਫ੍ਰੀ ਆ, ਚੱਲਦੇ ਆ। ਕਿਸੇ ਬੀਬੀ ਭੈਣ ਨੂੰ ਕੋਈ ਕੰਮ ਨਹੀਂ, ਚੱਲ ਚੱਕਿਆ ਝੋਲਾ ਬਾਜ਼ਾਰ, ਚੱਕਿਆ ਝੋਲਾ ਰਿਸ਼ਤੇਦਾਰੀ 'ਚ, ਮਤਲਬ ਜਿਹੜਾ ਦੜਾ ਸੱਟਾ ਹੋ ਜਾਂਦਾ ਨਾ, ਦੜੇ ਸੱਟੇ ਦੇ ਵਿੱਚ ਮਿਸਯੂਜ਼ ਜ਼ਿਆਦਾ ਹੁੰਦਾ। ਸਰਕਾਰਾਂ ਨੂੰ ਕੋਈ ਵੀ ਸਹੂਲਤ ਲੈ ਕੇ ਆਉਣੀ ਹੈ, ਉਹਦੀ ਗਰਾਊਂਡ ਜ਼ੀਰੋ ਤੇ ਜਾ ਕੇ ਪਹਿਲਾਂ ਉਸ ਚੀਜ਼ ਦਾ ਸਰਵੇ ਹੋਣਾ ਚਾਹੀਦਾ। ਦੂਜੀ ਗੱਲ, ਅਗਰ ਸਰਕਾਰਾਂ ਨੂੰ ਨੇ ਇਹ ਚੀਜ਼ ਮਾਫ ਕਰੀ ਹੈ ਬੀਬੀਆਂ ਵਾਸਤੇ, ਸਾਡੀ ਕੋਈ ਵਿਰੋਧਤਾ ਨਹੀਂ ਇਸ ਦੇ ਵਿੱਚ ਵੀ ਕਿਉਂ ਮਾਫ ਕਰੀ ਹੈ, ਲੇਕਿਨ ਉਹਦਾ ਨਾਲ ਦੀ ਨਾਲ ਕੋਈ ਦੂਜਾ ਹੱਲ ਵੀ ਚਾਹੀਦਾ ਤਾਂ ਵੀ ਡਿਪਾਰਟਮੈਂਟ ਪਰ ਕਿੰਨਾ ਵਜਨ ਪਊਗਾ ਜਾਂ ਸਵਾਰੀਆਂ ਪਰ ਕਿੰਨਾ ਧੱਕਾ ਮੁੱਕੀ ਹੋਊਗੀ, ਅਸੀਂ ਬੱਸਾਂ ਦੇ ਰੂਟ ਵਧਾਈਏ, ਅਸੀਂ ਡਰਾਈਵਰਾਂ ਕੰਡਕਟਰਾਂ ਦੀ ਤਨਖਾਹ ਟਾਈਮ ਪਰ ਦਈਏ, ਅਸੀਂ ਉਹਨਾਂ ਨੂੰ ਵੱਧ ਤਨਖਾਹ ਦਈਏ, ਲੇਕਿਨ ਉਹ ਤੋੜ ਨਹੀਂ ਜੀ ਨਾਲ ਸੋਚਦੇ। ਇੱਕ ਸਕੀਮ ਲਾਗੂ ਕਰਤੀ, ਇਹੀ ਚੀਜ਼ ਦਾ ਜਿਹੜਾ ਕਿਤੇ ਨਾ ਕਿਤੇ ਖਾਮਿਆਜ਼ਾ ਸਰਕਾਰ ਨੂੰ ਅੱਜ ਨਹੀਂ ਤਾਂ ਕਿਤੇ ਨਾ ਕਿਤੇ ਕੱਲ੍ਹ ਭੁਗਤਣਾ ਪਊਗਾ। ਜਿੰਨੀਆਂ ਵੀ ਫ੍ਰੀ ਦੀਆਂ ਸਕੀਮਾਂ ਲਾਈਆਂ ਵੀਆਂ, ਅਸੀਂ ਫ੍ਰੀ ਦੀ ਸਕੀਮ ਦਾ ਵਿਰੋਧ ਨਹੀਂ ਕਰਦੇ, ਲੇਕਿਨ ਜ਼ਰੂਰਤਮੰਦ ਤੱਕ ਚੀਜ਼ ਪਹੁੰਚਣੀ ਚਾਹੀਦੀ ਹੈ। ਜ਼ਰੂਰਤਮੰਦ ਤੱਕ ਨਹੀਂ ਜੀ ਪਹੁੰਚਦੀ, ਉਹੀ ਧਰਨਾੜ ਲੋਕ ਲੈ ਜਾਂਦੇ ਆ। ਖਜ਼ਾਨੇ ਚੋਂ ਕਿਹਦੇ ਚੋਂ ਪੈਸਾ ਜਾਂਦਾ? ਸਰਕਾਰ ਦੇ ਖਜ਼ਾਨੇ ਚੋਂ ਪੈਸਾ ਜਾਂਦਾ। ਅਗਰ ਸਰਕਾਰ ਗਰਾਊਂਡ ਜ਼ੀਰੋ ਤੇ ਆ ਕੇ ਸਰਵੇ ਕਰੇ, ਸਰਵੇ ਕਰਕੇ ਜ਼ਰੂਰਤਮੰਦ ਲੱਭੇ, ਬੇਸ਼ੱਕ ਇੱਕੇ ਸਰਵੇ ਹੋ ਜਾਵੇ ਢੀਂਡਸਾ ਸਾਹਿਬ, ਉਹਦਾ ਇਹ ਕਿਤੇ ਨਾ ਕਿਤੇ ਕਾਰਡ ਬਣ ਜਾਵੇ ਜੀ, ਹਾਂ ਵੀ ਇਹ ਕਾਰਡ ਤੇ ਕੋਈ ਵੀ ਸਰਕਾਰ ਦੀ ਸੁਵਿਧਾ ਹੋਊਗੀ ਤਾਂ ਇਹ ਲੈ ਸਕਦਾ। ਲੇਕਿਨ ਅਗਰ ਦੜਾ ਸੱਟਾ ਕਰਦੇ ਰਹੋਗੇ ਤਾਂ ਖਜ਼ਾਨੇ ਤੇ ਵੀ ਭਾਰ ਰਹੂਗਾ, ਕਿਤੇ ਨਾ ਕਿਤੇ ਜਿਹੜੇ ਉੱਥੇ ਦੇ ਜਿਵੇਂ ਪੈਪਸੂ ਰੋਡਵੇਜ਼ ਦੀ ਗੱਲ ਕਰਦੇ ਆ, ਉਹ ਵਿਚਾਰੇ ਡਰਾਈਵਰਾਂ ਦੀ ਤਨਖਾਹ ਟਾਈਮ ਪਰ ਮਿਲਦੀ ਹੈ, ਨਹੀਂ ਮਿਲਦੀ, ਘੱਟ ਮਿਲਦੀ, ਵੱਧ ਮਿਲਦੀ ਹੈ, ਤਾਂ ਉਹ ਵੀਰ ਭਰਾ ਵਿਚਾਰੇ ਜਾਣਦੇ ਹੋ ਜਾਣਦੇ ਹੋਣਗੇ ਵੀ ਸਾਡੇ ਨਾਲ ਕੀ ਬੀਤਦੀ ਹੈ। ਅਗਰ ਸਰਕਾਰਾਂ ਪਲਾਨਿੰਗ ਦੇ ਨਾਲ ਚੱਲਣਗੀਆਂ, ਸਿੱਕੇ ਦੇ ਦੋਨੇ ਪਾਸੇ ਦੇਖ ਕੇ ਚੱਲਣਗੀਆਂ, ਦੋਨੇ ਪਹਿਲੂ ਦੇਖ ਕੇ ਚੱਲਣਗੀਆਂ, ਫਿਰ ਕਿਤੇ ਨਾ ਕਿਤੇ ਅਸੀਂ ਕਹਿੰਦੇ ਵੀ ਸਰਕਾਰ ਦੀ ਸਕੀਮ ਹੈ ਜਿਹੜੀ ਆਈ ਸੀ ਉਹ ਠੀਕ ਸੀ ਜੀ।
ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜੋ ਬੀਬੀਆਂ ਨੇ ਉਹ ਜ਼ਰੂਰਤਮੰਦ ਨੇ, ਜਿਹੜੇ ਬੰਦਿਆਂ ਦੇ ਸਿਰ 'ਤੇ ਘਰ-ਬਾਰ ਚਲਾਉਣ ਦੀ ਜ਼ਿੰਮੇਵਾਰੀ ਹੈ, ਡੇਲੀ ਅਪ ਡਾਊਨ ਕਰਦੇ ਨੇ, ਉਹਨਾਂ ਨੂੰ ਜ਼ਰੂਰਤ ਨਹੀਂ ਹੈਗੀ ਐਸੀ ਸੁਵਿਧਾ ਦੀ, ਚਾਹੇ ਉਹਦੇ ਵਿੱਚ ਬਜ਼ੁਰਗ ਕਿਉਂ ਨਾ ਹੋਣ, ਜਿਹੜੇ ਆਪਣੇ ਬਜ਼ੁਰਗ ਔਰਤ ਬੰਦੇ ਨੇ। ਤਾਂ ਤੁਸੀਂ ਇਹ ਦੱਸੋ, ਇੰਨਾ ਪੱਖਪਾਤ ਸਰਕਾਰ ਨੂੰ ਸਿਖਾਉਂਦਾ ਕੌਣ ਹੈ?
ਨਹੀਂ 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 ਢੀਂਡਸਾ ਸਾਹਿਬ, ਦੇਖੋ ਇਹ ਚੀਜ਼ ਨਹੀਂ ਅਸੀਂ ਕਹਿੰਦੇ ਵੀ ਬੀਬੀਆਂ ਜਾਂ ਕਿਤੇ ਨਾ ਕਿਤੇ ਭੈਣਾਂ ਜਾਂ ਬਜ਼ੁਰਗਾਂ ਨੂੰ ਨਹੀਂ, ਮੈਂ
ਨਹੀਂ, ਸਰਕਾਰ ਦੀ ਨਿਗਾਹ 'ਚ ਤਾਂ ਬੀਬੀਆਂ ਜ਼ਰੂਰਤਮੰਦ ਨੇ ਨਾ। ਜੇ ਆਪਾਂ ਤਾਂ ਗੱਲ ਕਰਦੇ ਹਾਂ, ਜਿਹੜੇ ਬੰਦੇ ਨੇ ਉਹ ਜ਼ਰੂਰ, ਉਹਨਾਂ ਨੂੰ ਜ਼ਰੂਰਤ ਹੀ ਨਹੀਂ ਹੈਗੀ ਸਹੂਲਤ ਦੇਣ ਦੀ।
ਨਹੀਂ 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 ਦੇਖੋ ਦੇਖੋ ਸਰਕਾਰ
ਸਰਕਾਰ ਤਾਂ ਫਿਰ ਇਹੀ ਸੋਚ ਰਹੀ ਹੈ ਨਾ।
ਢੀਂਡਸਾ ਸਾਹਿਬ, ਸਰਕਾਰ ਦੀ ਨਿਗਾਹ 'ਚ ਤਾਂ ਹੈਗੇ ਆ, ਲੇਕਿਨ ਸਾਡੀ ਨਿਗਾਹ 'ਚ ਜ਼ਰੂਰਤਮੰਦ ਕੌਣ ਹੈ? ਚਾਹੇ ਉਹ ਕਿਸੇ ਵੀ ਏਜ 'ਚ ਹੋਵੇ, ਚਾਹੇ ਉਹ ਬਜ਼ੁਰਗ ਹੋਵੇ, ਚਾਹੇ ਭੈਣ ਹੋਵੇ, ਭਰਾ ਹੋਵੇ, ਕੋਈ ਹੋਵੇ। ਅਸੀਂ ਇਹ ਨਹੀਂ ਕਹਿੰਦੇ ਵੀ ਇੱਕ ਕੈਟਾਗਰੀ 'ਚ ਵੜੋ, ਜਾਤ ਪਾਤ ਦੇਖੋ ਤੇ ਕੁਛ ਨਾ ਦੇਖੋ ਜੀ। ਤੁਸੀਂ ਦੇਖੋ ਵੀ ਇਹ ਬੰਦੇ ਦੀ ਕਮਾਈ ਦਾ ਸਾਧਨ ਨਹੀਂ ਜੀ, ਕੋਈ ਲੱਤ ਤੋਂ ਵਾਂਝਾ, ਕੋਈ ਟੰਗ ਤੋਂ ਵਾਂਝਾ, ਕੋਈ ਸਾਡੇ ਮਾਤਾ ਪਿਤਾ ਜੇ ਵਿਚਾਰੇ ਅੱਜ ਬਿਰਧ ਆਸ਼ਰਮਾਂ 'ਚ ਰੁਲਦੇ ਫਿਰਦੇ ਆ, ਉਹਨਾਂ ਨੂੰ ਕਿਆ ਸਰਕਾਰਾਂ ਰੋਟੀ ਨਹੀਂ ਦੇ ਸਕਦੀਆਂ? ਉਹਨਾਂ ਨੂੰ ਸਰਕਾਰਾਂ ਕਿਆ ਸੁਵਿਧਾ ਨਹੀਂ ਦੇ ਸਕਦੀਆਂ? ਲੇਕਿਨ ਧਰਨਾੜ ਲੋਕਾਂ ਦੇ ਹੱਥ 'ਚ ਸੁਵਿਧਾ ਜਾਂਦੀ ਹੈ। ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਸੁਵਿਧਾ ਦੇਣੀ ਹੈ, ਜ਼ਰੂਰਤਮੰਦ ਕੌਣ ਹੁੰਦਾ? ਜਿਹੜਾ ਕਿਤੇ ਨਾ ਕਿਤੇ ਰੋਜੀ ਰੋਟੀ ਕਮਾਉਣ ਵਾਸਤੇ ਉਹ ਬੰਦੇ ਦਾ ਸਰੀਰ ਪੱਖੋਂ ਨਾ ਚੱਲਦਾ ਹੋਵੇ, ਉਹਦੀ ਬੰਦੇ ਦੀ ਆਰਥਿਕ ਵਿਵਸਥਾ ਜਿਹੜੀ ਇੰਨੀ ਕਿਤੇ ਨਾ ਕਿਤੇ ਡਾਊਨ ਹੋ ਚੁੱਕੀ ਹੋਵੇ ਵੀ ਜਿਹੜੀ ਕੋਈ ਉਹਦਾ ਕਮਾਈ ਦਾ ਸਾਧਨ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਜਾਂ ਜਿਹੜੇ ਬੰਦੇ ਨੇ ਕਿਤੇ ਨਾ ਕਿਤੇ ਸਫ਼ਰ ਕਰਨਾ, ਉਹਦੇ ਵਾਸਤੇ ਜਿਹੜਾ ਸੱਤ ਅੱਠ ਹਜ਼ਾਰ ਰੁਪਇਆ ਸੈਲਰੀ ਲੈ ਰਿਹਾ, ਇੱਕ ਬੀਬੀ ਸਾਡੀ ਭੈਣ ਅੱਸੀ ਹਜ਼ਾਰ ਰੁਪਇਆ ਸੈਲਰੀ ਦੇ ਰਹੀ ਹੈ, ਉਹ ਫ੍ਰੀ 'ਚ ਜਾ ਰਹੀ ਹੈ, ਸੱਤ ਅੱਠ ਹਜ਼ਾਰ ਵਾਲਾ ਕਿਰਾਇਆ ਲਾ ਰਿਹਾ। ਜ਼ਰੂਰਤਮੰਦ ਦੇਖੋ ਤੁਸੀਂ ਵੀ, ਹਾਂ ਜ਼ਰੂਰਤਮੰਦ ਕੌਣ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਬੀਬੀਆਂ 'ਚ ਕੈਟਾਗਰੀ 'ਚ ਵੰਡੋ, ਤੁਸੀਂ ਜਾਤ ਪਾਤ ਦੀ ਕੈਟਾਗਰੀ 'ਚ ਵੰਡੋ। ਮੈਂ ਤਾਂ ਸ਼ੁਰੂ ਤੋਂ ਵਿਰੋਧ ਕੀਤਾ ਵੀ ਦੜਾ ਸੱਟਾ ਕਦੇ ਨਾ ਜੀ ਕਰੋ। ਤੁਸੀਂ ਜ਼ਰੂਰਤਮੰਦ ਲੱਭ ਕੇ ਬੇਸ਼ੱਕ ਪੰਜਾਬ ਦੀ ਗੱਲ ਕਰ ਲਈਏ, ਇੱਕੋ ਸਰਵੇ ਹੋ ਜਵੇ, ਇੱਕੋ ਸਰਵੇ 'ਚ ਪਤਾ ਲੱਗ ਜੂਗਾ ਵੀ ਹਾਂ ਠੀਕ ਹੈ, ਥੋੜਾ ਬਹੁਤਾ ਅਪ ਡਾਊਨ ਹੋਊਗਾ, ਕੋਈ ਥੱਲੇ ਆ ਗਿਆ, ਬਹੁਤਾ ਆ ਗਿਆ। ਹਾਂ ਦੇਖੋ ਕੋਈ ਵੀ ਕੰਮ ਕਰ ਲੂੰਗੇ ਤੁਸੀਂ ਜ਼ੀਰੋ ਜ਼ੀਰੋ ਉਹਨੂੰ ਤੁਹਾਨੂੰ ਸਹੀ ਨਹੀਂ ਹੋਊਗਾ, ਕਿਤੇ ਨਾ ਕਿਤੇ ਘਪਲੇਬਾਜ਼ੀ ਹੋਊਗੀ, ਲੇਕਿਨ ਉਨੀ ਨਹੀਂ ਹੋਊਗੀ, ਜ਼ਿਆਦਾਤਰ ਜ਼ਰੂਰਤਮੰਦਾਂ ਤੱਕ ਤਾਂ ਚੀਜ਼ ਪਹੁੰਚੂਗੀ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਤਾਂ ਦਰਸ਼ਕੋ, ਇਹ ਸਨ ਸੰਜੀਵ ਸ਼ਰਮਾ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਜ਼ਰੂਰਤਮੰਦ ਨੂੰ ਹਮੇਸ਼ਾ ਜਿਹੜੀ ਹੈ ਉਹਦਾ ਖਿਆਲ ਰੱਖਣਾ ਚਾਹੀਦਾ, ਨਾ ਕਿ ਸੱਟਾ ਜਿਹੜਾ ਉਹ ਕਿਤੇ ਨਾ ਕਿਤੇ ਲਾਉਣਾ ਚਾਹੀਦਾ ਕਿਸੇ ਨਾ ਕਿਸੇ 'ਤੇ, ਜਿਹਦੇ ਨਾਲ ਇਹ ਹੋ ਜਾਂਦਾ ਕਿ ਹਾਂ ਭਾਈ ਜੋ ਤੁਸੀਂ ਸੱਟਾ ਲਾਉਂਦੇ ਹੋ ਉਹ ਕਿਤੇ ਨਾ ਕਿਤੇ ਸੱਟਾ ਲਾਉਣ ਨਾਲ ਇਹ ਹੋ ਜਾਂਦਾ ਕਿ ਤੁਸੀਂ ਸਹੂਲਤਾਂ ਦੇ ਦਿੰਦੇ ਹੋ ਪਰ ਉਹ ਸਰਵੇ ਨਹੀਂ ਹੁੰਦਾ ਕਿ ਤੁਸੀਂ ਜਾਂ ਤਾਂ ਜੇ ਸਹੂਲਤਾਂ ਦੇਣੀਆਂ ਨੇ ਤਾਂ ਕਿਤੇ ਨਾ ਕਿਤੇ ਉਹਦਾ ਸਰਵੇ ਕਰੋ, ਜ਼ਰੂਰਤਮੰਦ ਤੱਕ ਉਹ ਸੁਵਿਧਾ ਪਹੁੰਚੇ, ਉਹਦੇ ਵਿੱਚ ਕੋਈ ਜਾਤ ਪਾਤ ਨਹੀਂ ਹੋਣੀ ਚਾਹੀਦੀ, ਕੋਈ ਮੇਲ ਫੀਮੇਲ ਨਹੀਂ ਹੋਣਾ ਚਾਹੀਦਾ, ਬੱਚੇ ਨਹੀਂ ਹੋਣੇ ਚਾਹੀਦੇ, ਏਜ ਨਹੀਂ ਇਫੈਕਟ ਪੈਣਾ ਚਾਹੀਦਾ। ਤਾਂ ਇਹੀ ਹੈ ਕਿ ਹੁਣ ਵੱਧ ਤੋਂ ਵੱਧ ਜਿਹੜਾ ਪ੍ਰੋਗਰਾਮ ਹੈ ਉਹਨੂੰ ਤੁਸੀਂ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਲਾਈਕ ਕਰਨਾ ਹੈ। ਤੁਹਾਨੂੰ ਕੀ ਲੱਗਦਾ ਕਿ ਜੋ ਇਹ ਸੁਵਿਧਾਵਾਂ ਮਿਲਦੀਆਂ ਨੇ ਇਹ ਸਾਡੇ ਸਮਾਜ ਲਈ ਕਿਤੇ ਨਾ ਕਿਤੇ ਲਾਭਦਾਇਕ ਹੋਣੇ ਜਾਂ ਕਿਤੇ ਨਾ ਕਿਤੇ ਇਹ ਸਾਡੇ ਜਿਹੜੇ ਤੇ ਬੋਝ ਹੈ ਖਜ਼ਾਨੇ ਤੇ ਪੈਂਦਾ, ਉਹ ਸਾਡੀ ਦੀ ਜੇਬਾਂ ਤੇ ਪੈ ਸਕਦਾ। ਤਾਂ ਇਸ ਵਿਸ਼ੇ ਨੂੰ ਜੋ ਜੋ ਮੈਂ ਲੈ ਕੇ ਆਇਆ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਲਾਈਕ ਕਰਨਾ ਹੈ। ਤੇ ਮੈਂ ਹੋਰ ਜਿਹੜਾ ਵਿਸ਼ਾ ਹੈ ਨਵਾਂ ਲੈ ਕੇ ਤੁਹਾਡੇ ਰੂਬਰੂ ਚਾਰ ਵਜੇ ਆਉਂਗਾ, ਤੇ ਉਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਵੱਧ ਤੋਂ ਲਾਈਕ ਕਰਨਾ, ਤੇ ਨਵਾਂ ਕੋਈ ਵਿਸ਼ਾ ਹੋਵੇ ਸਾਡੇ ਸਟੂਡੀਓ ਨੰਬਰ ਤੇ ਤੁਸੀਂ ਦੱਸ ਸਕਦੇ ਹੋ। ਤਦ ਤੱਕ ਮੈਨੂੰ ਸੁਰਿੰਦਰ ਸਿੰਘ ਢੀਂਡਸਾ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।